ਤੁਸੀਂ ਇਹ ਗੱਲ ਕਹੀ ਹੈ ਕਿ ਡੇਰਾ ਸਿਰਸਾ ਨੂੰ ਮੈਂ ਦੋਸ਼ੀ ਨਹੀਂ ਮੰਨਦਾ।
ਹਾਂ, ਨਹੀਂ ਮੰਨਦਾ ਮੈਂ। ਸਰਸੇ ਵਾਲੇ ਨੇ ਕਿਤੇ ਦਿੱਤੀ ਸੀ ਖਬਰ ਵੀ ਮੈਂ ਅਕਾਲ ਤਖਤ ਤੇ ਮਾਫੀ ਮੰਗਣ ਆਉਂਦਾ ਪਿਆ?
ਪਰ ਗੁਰੂ ਪਾਤਸ਼ਾਹ ਦੀ ਪੋਸ਼ਾਕ ਪਾਉਣ ਵਾਲੇ ਨੂੰ ਅਸੀਂ ਦੋਸ਼ੀ ਨਹੀਂ ਕਹਿ ਸਕਦੇ ਕਿ?
ਮੈਂ ਨਹੀਂ ਮੰਨਦਾਗਾ।
ਗੁਰੂ ਪਾਤਸ਼ਾਹ ਦੇ ਤਰ੍ਹਾਂ ਸੁਆਗ ਰਚ ਕੇ ਸੱਤ ਸਿਤਾਰੇ ਬਣਾ ਕੇ ਕਿੰਨੇ ਹੁਕਮ ਜਾਰੀ ਕਰਤੇ ਉਹਨੇ।
ਮੈਂ ਦੋਸ਼ੀ ਨਹੀਂ ਕਹਿੰਦਾ।
ਮੱਲਕੇ ਵਾਲਾ, ਬਹਿਬਲ ਵਾਲਾ ਜਾਂ ਕਿੰਨੇ ਕੇਸਾਂ ਦੇ ਵਿੱਚ ਉਹਨਾਂ ਦੇ ਬੰਦੇ ਨਾਮਜ਼ਦ ਹੋਏ ਨੇ, ਅਸੀਂ ਕੀ ਉਹਨੂੰ ਦੋਸ਼ੀ ਨਹੀਂ ਕਹਾਂਗੇ?
ਨਹੀਂ ਕਹਾਂਗਾ ਮੈਂ ਦੋਸ਼ੀ ਯਾਰ। ਪਰਦੀਪ ਕਲੇਰ ਦੀ ਤੁਸੀਂ ਇੰਟਰਵਿਊ ਸੁਣ ਕੇ ਹੁਣ ਜੇ ਤੁਸੀਂ ਆਪਣੇ ਆਪ ਨੂੰ ਸਿੱਖ ਵੀ ਕਹਾ ਸਕਦੇ ਹੋ ਜਾਂ ਪੰਜਾਬੀ ਵੀ ਕਹਾ ਸਕਦੇ ਹੋ, ਜਾਂ ਤਾਂ ਆਤਮ ਹੱਤਿਆ ਕਰਕੇ ਮਰ ਜਾਓ ਤੇ ਜਾਂ ਆਪਣਾ ਬਿਆਨ ਦਿਓ।
ਤੈਨੂੰ ਲੱਗਦਾ ਵੀ ਅਕਾਲ ਤਖਤ ਸਾਹਿਬ ਤੇ ਜਿਹੜਾ ਬੰਦਾ ਇਦਾਂ ਜਾ ਕੇ ਮਾਫੀ ਮੰਗਦਾ, ਮਾਫ ਹੋ ਜਾਂਦਾ?
ਨਹੀਂ ਹੋਣਾ ਚਾਹੀਦਾ। ਫਿਰ ਇੰਦਰਾ ਗਾਂਧੀ ਨੂੰ ਮਾਰਨ ਦੀ ਲੋੜ ਕੋਈ ਨਹੀਂ ਸੀ, ਜਾ ਕੇ ਭਾਈ ਸਾਹਿਬ ਹੋਰਾਂ ਨੂੰ, ਉਹਨੂੰ ਵੀ ਲੈ ਆਉਂਦੇ ਤੇ ਕਹਿੰਦੇ ਮਾਫੀ ਦੇ ਦਿੰਦੇ। ਉਹ ਸੂਰਮੇ ਦੀਆਂ ਗੱਲਾਂ ਕਰਨ ਵਾਲਿਓ, ਉਹ ਸੂਰਮੇ ਦੇ ਚਲੀਸੇ ਚਲਾ ਕੇ ਪਾੜ ਚਲਾਉਣ ਵਾਲਿਓ, ਉਹ ਕਿੱਥੇ ਤੁਸੀਂ ਮਰ ਗਏ? ਤੁਹਾਡਾ ਮੱਸਾ ਰੰਗੜ ਸੁਖਬੀਰ ਬਾਦਲ ਤੇ ਨਾਲ ਬੁੱਢਾ ਬਾਦਲ ਤੇ ਨਾਲ ਦੇ ਸਹਿਯੋਗੀ, ਜਿਨ੍ਹਾਂ ਨੇ ਪੋਸ਼ਾਕ ਪਾਈ, ਉਹਨੂੰ ਮਾਫੀਨਾਮਾ ਦਵਾਇਆ।
ਪਿਛਲੇ ਦਿਨੀਂ ਇੱਕ ਇੰਟਰਵਿਊ ਆਉਂਦੀ ਆ ਪਰਦੀਪ ਕਲੇਰ ਦੀ। ਪਰਦੀਪ ਕਲੇਰ ਉਹ ਸ਼ਖਸ ਆ ਜਿਹੜਾ ਬੇਅਦਬੀ ਦੇ ਵਿੱਚ ਨਾਮਜ਼ਦ ਪੰਜਾਂ ਕੇਸਾਂ ਦੇ ਵਿੱਚ ਦੱਸਿਆ ਜਾਂਦਾ ਹੈ। ਭਗੌੜਾ ਵੀ ਰਿਹਾ, ਡੇਰਾ ਸਿਰਸਾ ਮੁਖੀ ਦੇ ਨਾਲ ਬਹੁਤ ਨਜ਼ਦੀਕੀ ਸਬੰਧ ਰਹੇ। ਉਹਨੇ ਖੁਦ ਦੱਸਿਆ ਇੰਟਰਵਿਊ ਦੇ ਵਿੱਚ ਕਿ ਮੇਰੀ ਜਿਹੜੀ ਕੋਠੀ ਸੀਗੀ ਉਹ ਡੇਰਾ ਸਿਰਸਾ ਦੇ ਵਿੱਚ ਸੀਗੀ। ਕਿਉਂ ਭੱਜਿਆ ਰਿਹਾ, ਕਾਰਨ ਕੀ ਸੀ? ਸੁਖਬੀਰ ਬਾਦਲ ਦੇ ਨਾਲ ਤਾਰਾਂ ਜੋੜੀਆਂ ਨੇ। ਸੁਖਬੀਰ ਬਾਦਲ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਹੈ, ਇੱਕ ਗੁਪਤ ਲਿਫਾਫਾ ਦੇ ਕੇ ਆਇਆ, ਮਾਫੀਨਾਮਾ ਵੀ ਮੰਗਿਆ। ਪਹਿਲਾਂ ਇਸ਼ਤਿਹਾਰ ਲੱਗੇ, ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਹੋਣ ਕਰਕੇ ਬੜਾ ਕੁਝ ਵਿਵਾਦਾਂ ਦੇ ਵਿੱਚ ਰਿਹਾ ਹੈ। ਤੇ ਇਸ ਚੀਜ਼ ਨੂੰ ਲੈ ਕੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਪਹਿਲਾਂ ਵੀ ਸਵਾਲ ਸੀ ਕਿ ਅਕਾਲੀ ਦਲ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਆ ਤੇ ਅਕਾਲੀ ਦਲ ਦੋਸ਼ੀ ਹੋ ਸਕਦਾ ਹੈ। ਪਰ ਅੱਜ ਜਿਹੜੀ ਇੰਟਰਵਿਊ ਆਈ ਆ, ਉਹਨੇ ਕਈ ਜਿਹੜੇ ਪਰਦੇ ਚੱਕ ਕੇ ਰੱਖ ਦਿੱਤੇ। ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਚਰਨ ਸਿੰਘ ਗੱਟੀ ਜੀ, ਠੀਕ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ, ਵਧੀਆ ਜੀ, ਵਧੀਆ, ਦਇਆ, ਤੁਸੀਂ ਸੁਣਾਓ ਜੀ।
ਤੁਸੀਂ ਇਹ ਦੱਸੋ ਵੀ ਜਿਹੜੀ ਇੰਟਰਵਿਊ ਆਈ, ਸੁਣ ਲਈ?
ਹਾਂਜੀ, ਸੁਣ ਲਈ ਜੀ।
ਕੀ ਲੱਗਿਆ ਉਹਦੇ ਚ, ਪਰਦੀਪ ਕਲੇਰ ਕਿੰਨਾ ਕੁ ਸੱਚ ਬੋਲ ਰਿਹਾ ਤੇ ਹੈ ਕੀ ਹੈ?
ਬੋਲਿਆ ਤਾਂ ਸਾਰਾ ਹੀ ਸੱਚ ਹੈ ਜੀ। ਹਾਂ। ਭਾਵੇਂ ਉਹ ਉਹਨਾਂ ਦੇ ਵਿੱਚੋਂ ਆਇਆ, ਬੇਅਦਬੀਆਂ ਦੇ ਵਿੱਚ ਵੀ ਹੱਥ ਹੁੰਦਾ, ਜੋ ਵੀ ਇਹ ਉਹਦੇ ਪਰਚਾ ਵੀ ਸੀ, ਜਿਹੜੀ ਹੁਣ ਆਮ ਪਾਰਟੀ ਸਰਕਾਰ ਨੇ ਉਹਨੂੰ ਮਤਲਬ ਵੀ ਲਿਆਂਦਾ, ਜੋ ਬੇਵਾਣ ਤੇ ਆ, ਜਿਵੇਂ ਵੀ ਹੋਇਆ, ਪਰ ਉਹ ਬੋਲ ਸੱਚ ਗਿਆ। ਹੁਣ ਇਹਦੇ ਵਿੱਚ ਲੈ ਲਓ।
ਪਰ ਉਹਦਾ ਕਿੰਨਾ ਕੁ ਸੱਚ ਮੰਨੀਏ? ਪਹਿਲਾਂ ਤਾਂ ਇੱਥੇ ਹੀ ਜ਼ਿਕਰ ਕਰ ਲਈਏ, ਖੁਦ ਉਹ ਬੇਅਦਬੀਆਂ ਦੇ ਵਿੱਚ ਨਾਮਜ਼ਦ ਹੋਵੇ, ਉਹਦੀ ਗੱਲ ਦਾ ਸੱਚ ਕਿਹੜੇ ਤਰੀਕੇ ਨਾਲ ਮੰਨ ਲਈਏ ਅਸੀਂ?
ਹੁਣ ਗੱਲ ਤਾਂ ਇਸ ਤਰ੍ਹਾਂ ਨਾ, ਆਪਾਂ ਕਹਿ ਦਿੰਦੇ ਆ ਵੀ ਆ ਫਲਾਣੇ ਤੇ ਇਲਜ਼ਾਮ ਲੱਗ ਗਿਆ। ਹਾਂ। ਇਲਜ਼ਾਮ ਲੱਗ ਗਿਆ, ਲੋਕੀ ਗੱਲਾਂ ਕਰਦੇ ਨੇ ਵੀ ਆ ਸੁਖਬੀਰ ਕੇ ਵੀ ਕਰਦੇ ਨੇ ਵੀ ਇਹ ਸਾਨੂੰ ਝੂਠਾ ਮੰਨਿਆ ਜਾਂਦਾ, ਉਹ ਫਲਾਣਾ ਢਮਕਾਣਾ, ਜੇ ਸਬੂਤ ਦੱਸੋ। ਹੁਣ ਇਹ ਸਬੂਤ ਮਿਲ ਗਿਆ। ਉਹ ਸਰਸੇ ਵਾਲੇ ਦਾ ਖਾਸ ਖਾਸ ਬੰਦਾ ਸੀ, ਬਹੁਤ ਨੇੜੇ ਵਾਲਾ ਸੀ। ਉਹ ਕਹਿ ਰਿਹਾ, ਸਾਰਾ ਕੁਝ ਦੱਸ ਰਿਹਾ। ਉਹ ਮੈਂ ਤੁਹਾਨੂੰ ਦੱਸ ਦੇਣਾ ਵੀ ਕੀ ਕਿਉਂ ਦੱਸਿਆ। ਉਹ ਇੱਕ ਤਾਂ ਗੱਲ ਇਹ ਲੈ ਲਓ ਵੀ ਜਦ ਗੁਰੂ ਸਾਹਿਬ ਦੀ ਪੋਸ਼ਾਕ ਪਾਈ ਇਹਨੇ ਝੂਠੇ ਸੌਦੇ ਵਾਲੇ ਨੇ, ਲੋਕ ਲੜੇ, ਚਰਚਾਵਾਂ ਰੁਕੀਆਂ, ਬੜਾ ਕੁਝ ਹੋਇਆ।
ਬੜੇ ਮਾਵਾਂ ਦੇ ਪੁੱਤਰ ਮਰੇ ਤੇ ਬਾਦਲਾਂ ਦੀ ਸਰਕਾਰ ਸੀ, ਬਾਦਲਾਂ ਨੇ ਸਾਫ਼ ਉਹਨਾਂ ਦੀ ਸਪੋਰਟ ਕਰਦੇ ਰਹੇ ਤੇ ਆਪਣੇ ਲੋਕਾਂ ਦੇ ਉੱਤੇ ਪਰਚੇ ਦੇ ਡਾਂਗਾਂ ਤੇ ਇਹਨਾਂ ਨੂੰ ਅੰਦਰ ਸੁੱਟਦੇ ਰਹੇ।
ਇੱਕ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਸੀ, ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ।
ਹਾਂ, ਉਹ ਵੀ ਉਦੋਂ ਫਿਰ ਜਦੋਂ ਲੋਕਾਂ ਦਾ ਵੇਖਿਆ ਤੇ ਇਹਨਾਂ ਨੇ ਡਰਾਮਾ ਕੀਤਾ ਵੀ ਲੋਕਾਂ ਨੂੰ ਹੋਰ ਲੜਾਤਾ। ਇੱਥੋਂ ਤੱਕ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਿੰਡਾਂ ਦੇ ਵਿੱਚ ਸਰੂਪ ਨਹੀਂ ਸੀ ਦਿੰਦੇ। ਜੇ ਕਿਸੇ ਦਾ ਕੋਈ ਮਰ ਆਨੰਦ ਕਾਰਜ ਤੇ ਸਾਰਾ ਕੁਝ ਸੀ।
ਵਿਆਹ, ਆਨੰਦ ਕਾਰਜ ਕੁਛ ਵੀ ਸੀ, ਹਾਂ।
ਉਹ ਜਿਹੜਾ ਸਰੂਪ ਨਹੀਂ ਸੀ ਦਿੰਦੇ, ਉਹ ਆਣ ਕੇ ਮਿੰਨਤਾਂ ਕਰਦੇ ਸੀ, ਭਲਿਓ ਭੁੱਲ ਕੇ ਅਸੀਂ ਗਏ ਚਲੇ ਆ ਉਧਰ, ਪਰ ਸਾਨੂੰ ਗੁਰੂ ਦੇ ਦਿਓ, ਗੁਰੂ ਤੋਂ ਬਗੈਰ ਸਾਡਾ ਕੁਛ ਨਹੀਂਗਾ। ਮੈਂ ਆਪ ਖੁਦ ਜਾਂਦਾ ਰਿਹਾ। ਪਿੰਡਾਂ ਦੇ ਵਿੱਚ ਲੜਾ ਦਿੱਤੇ ਗਰੀਬ, ਗਰੀਬਾਂ ਨੂੰ ਗੁਰੂ ਗ੍ਰੰਥ ਸਾਹਿਬ ਨਾ ਦਿੱਤਾ ਤੇ ਗਰੀਬਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਵਾਸਤੇ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ। ਹੁਕਮਨਾਮਾ ਕਰਨ ਵਾਲਾ ਅਕਾਲ ਤਖਤ ਸਾਹਿਬ ਦਾ ਗੁਰਬਚਨ ਸਿੰਘ ਬੈਠਾ, ਉੱਥੋਂ ਦਾ ਜਥੇਦਾਰ ਬਾਦਲਾਂ ਦਾ ਬਣਾਇਆ ਦਾ ਬਣਾਇਆ ਗਿਆ। ਪੰਜ ਚਾਰ ਸਿੰਘ ਸਾਹਿਬ ਉਹਨਾਂ ਦੇ ਨਾਲ ਹੈੱਡ ਗ੍ਰੰਥੀ ਸਾਈਨ ਹੋ ਕੇ ਹੁਕਮਨਾਮਾ ਲਾਗੂ ਹੋਇਆ। ਪਰ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਆ, ਆਹ ਪਰਦੀਪ ਕਲੇਰ ਦੀ ਤੁਸੀਂ ਇੰਟਰਵਿਊ ਸੁਣ ਕੇ ਹੁਣ ਜੇ ਤੁਸੀਂ ਆਪਣੇ ਆਪ ਨੂੰ ਸਿੱਖ ਵੀ ਕਹਾ ਸਕਦੇ ਹੋ ਜਾਂ ਪੰਜਾਬੀ ਵੀ ਕਹਾ ਸਕਦੇ ਹੋ, ਜਾਂ ਤਾਂ ਆਤਮ ਹੱਤਿਆ ਕਰਕੇ ਮਰ ਜਾਓ ਤੇ ਜਾਂ ਆਪਣਾ ਬਿਆਨ ਦਿਓ ਵੀ ਇਹ ਬਾਦਲ ਦੇ ਨਾਲ ਵੀ ਰੋਟੀ ਬੇਟੀ ਦੀ ਸਾਂਝ ਨਹੀਂ ਤੇ ਗੁਰੂ ਘਰ ਦੀ ਗੋਲਕ ਕਹਿੰਦੀ ਕੱਲ੍ਹ ਤੋਂ ਹੀ ਆਜ਼ਾਦ ਕਰਵਾ ਦਿੱਤੀ ਜਾਵੇ। ਜਿਹੜੀਆਂ ਗੱਲਾਂ ਦੱਸੀਆਂ ਨੇ ਤੇ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਜੇ ਇਹਨਾਂ ਨੂੰ ਲੋਕਾਂ ਨੂੰ ਸ਼ਰਮ ਹਯਾ ਹੈਗੀ ਏ ਵੀ ਇਹ ਸਿੱਖ ਕਹਾਉਂਦੇ ਨੇ। ਹੁਣ ਮੈਂ ਗੱਲ ਕਰਦਾ ਦਮਦਮੀ ਟਕਸਾਲ ਦੀ। ਦਮਦਮੀ ਟਕਸਾਲ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਬੈਠੇ, ਦਮਦਮਾ ਸਾਹਿਬ ਦੀ ਧਰਤੀ ਦੇ ਸਿੰਘਾਂ ਨੇ ਆ ਕੇ ਦੱਸਿਆ, ਬਾਬਾ ਜੀ, ਸਾਡੇ ਹਰਮੰਦਰ ਸਾਹਿਬ ਦਾ ਸਰੋਵਰ ਪੂਰਿਆ ਜਾ ਰਿਹਾ। ਬਾਬਾ ਦੀਪ ਸਿੰਘ ਨੇ ਫੜ ਖੰਡਾ, ਹੱਥ ਵਿੱਚੋਂ ਛੱਡ ਮਾਲਾ, ਤੁਰ ਪਿਆ ਭੋਰੇ ਚੋਂ ਬਾਹਰ। ਕਹਿੰਦਾ ਜਾ ਰਿਹਾ ਹਰਮੰਦਰ ਸਾਹਿਬ ਯਾਦ ਕਰਾਉਣ, ਖਿੱਚ ਲਿੱਤੀ ਲਕੀਰ। ਕਹਿੰਦਾ ਜਿਨ੍ਹਾਂ ਨੂੰ ਮੌਤ ਪਿਆਰੀ ਇੱਧਰ ਹੋ ਜਾਓ ਤੇ ਜਿਨ੍ਹਾਂ ਨੂੰ ਜ਼ਿੰਦਗੀ ਪਿਆਰੀ ਇੱਧਰ ਹੋ ਜਾਓ। ਲੀਹ ਟੱਪ ਕੇ ਸਾਰੇ ਕਹਿੰਦੇ ਸਾਨੂੰ ਮੌਤ ਪਿਆਰੀ। ਜੰਗ ਕੀਤਾ, ਦਰਬਾਰ ਸਾਹਿਬ ਯਾਦ ਕਰਾਇਆ, ਸਿਰ ਦੀ ਸੀਸ ਤਲੀ ਤੇ ਰੱਖ ਕੇ ਜੰਗ ਕੀਤਾ। ਉਹ ਸੂਰਮਿਆਂ ਦਾ ਇਤਿਹਾਸ ਸੁਣਾਉਣ ਵਾਲਿਓ, ਉਹ ਸੂਰਮੇ ਦੀਆਂ ਗੱਲਾਂ ਕਰਨ ਵਾਲਿਓ, ਉਹ ਸੂਰਮੇ ਦੇ ਚਲੀਸੇ ਚਲਾ ਕੇ ਪਾਠ ਚਲਾਉਣ ਵਾਲਿਓ, ਉਹ ਕਿੱਥੇ ਤੁਸੀਂ ਮਰ ਗਏ? ਤੁਹਾਡਾ ਮੱਸਾ ਰੰਗੜ ਸੁਖਬੀਰ ਬਾਦਲ ਤੇ ਨਾਲ ਬੁੱਢਾ ਬਾਦਲ ਤੇ ਨਾਲ ਦੇ ਸਹਿਯੋਗੀ, ਜਿਨ੍ਹਾਂ ਨੇ ਪੁਸ਼ਾਕ ਪਵਾਈ, ਉਹਨੂੰ ਮਾਫੀਨਾਮਾ ਦਵਾਇਆ, ਚਿੱਠੀ ਅਕਾਲ ਤਖਤ ਸਾਹਿਬ ਤੋਂ ਪਿੰਡਾਂ ਵਿੱਚ ਜਾਰੀ ਕਰਾਈ ਵੀ ਬੇਟੀ ਰੋਟੀ ਦੀ ਸਾਂਝ ਨਹੀਂ ਰੱਖਣੀ। ਹੁਣ ਮੈਨੂੰ ਦੱਸੋ ਤੁਸੀਂ, ਇਹਨੇ ਤਾਂ ਜਾ ਕੇ ਉਹਨਾਂ ਨੂੰ ਮਾਫੀ ਵੀ ਦੇ ਦਿੱਤੀ ਤੇ ਉਸ ਡੇਰੇ ਦੇ ਵਿੱਚ ਜਾ ਕੇ ਜਿਹੜਾ ਮੰਨ ਲਓ ਵੀ ਇੱਕ ਪ੍ਰਾਈਵੇਟ ਗੱਡੀ ਦੇ ਵਿੱਚ ਉਹ ਜ਼ਿਕਰ ਕਰ ਰਿਹਾ ਖਰੇ ਨੋਵਾ ਦਾ, ਨੋਵਾ ਦੇ ਵਿੱਚ ਬੈਠ ਕੇ ਸਰਸੇ ਵਾਲੇ ਨਾਲ ਗੱਲਬਾਤ ਹੋਈ, ਸਾਰੀ ਫਿਲਮ ਦੀ ਵੀ ਉਹ ਗੱਲ ਹੋਈ ਵੀ ਮੇਰੀ ਫਿਲਮ ਚਲਾਓ, ਜੋ ਉਹਨੇ ਇਤਿਹਾਸ ਦੱਸਿਆ ਸਾਰਾ। ਹੁਣ ਇਤਿਹਾਸ ਦੱਸਿਆ ਵੀ
ਉਹ ਤਾਂ ਗੱਡੀ ਦਾ ਜ਼ਿਕਰ ਉੱਥੇ ਕਰਦਾ ਵੀ ਕਿਹੜੀ ਗੱਡੀ 'ਚ ਗਿਆ, ਅਗਾਂਹ ਸਵਿਫਟ ਗੱਡੀ 'ਚ ਗਿਆ। ਚਲੋ ਉਹ ਗੱਲ ਵੱਖਰੀ ਹੈ ਵੀ ਉਹਨਾਂ ਦੀ ਮੀਟਿੰਗ ਦੀ ਉਹਨੇ ਗੱਲ ਕੀਤੀ।
ਮੀਟਿੰਗ ਹੋਈ ਨਾ, ਮਤਲਬ ਗੱਲ ਤਾਂ ਛੋਟੀ ਨਹੀਂ ਨਾ। ਜੇ ਪਿੰਡ ਦੇ ਵਿੱਚੋਂ ਦਿਹਾੜੀਦਾਰ ਦੇ ਘਰੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਜਾਣ ਦਿੱਤਾ, ਤੇ ਜਿਹੜਾ ਬੰਦਾ ਪੰਥ ਦੀ ਗੋਲਕ ਹੀ ਸਾਂਭੀ ਬੈਠਾ ਹੈ, ਉਹ ਜਾ ਕੇ ਰਾਤ ਉਹਨਾਂ ਦੀ ਮੀਟਿੰਗ ਕਰਦਾ ਹੈ।
ਹਾਂ, ਗੱਲ ਇਹ ਵੱਡੀ ਹੈ ਕਿ ਇੱਕ ਪਾਸੇ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਹੋਵੇ ਵੀ ਉਹਨਾਂ ਦਾ ਰੋਟੀ ਬੇਟੀ ਦੀ ਸਾਂਝ ਨਹੀਂ, ਦੂਜੇ ਪਾਸੇ ਗੁਪਤ ਮੀਟਿੰਗਾਂ ਕਰ ਰਿਹਾ ਹੋਵੇ ਅਕਾਲੀ ਦਲ ਦਾ ਪ੍ਰਧਾਨ।
ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਹਾਉਣ ਵਾਲਾ ਕਿੱਥੇ ਮਰ ਗਿਆ ਸੀ ਤੇ ਕਿੱਥੇ ਦਮਦਮੀ ਟਕਸਾਲ ਦਾ ਜਥੇਦਾਰ ਕਹਾਉਂਦਾ, ਦਮਦਮੀ ਟਕਸਾਲ ਦਾ ਮੁਖੀ ਕਹਾਉਂਦਾ। ਮੈਂ ਬਾਬਾ ਦੀਪ ਸਿੰਘ ਦੀ ਗੱਲ ਕੀਤੀ, ਕਿੱਥੇ ਮਰ ਗਏ ਸੀ? ਕਿਉਂ ਨਹੀਂ ਗਲ ਵਿੱਚ ਸਾਫਾ ਪਾ ਕੇ ਖਿੱਚਿਆ ਗਿਆ ਵੀ ਸੱਜਣਾ, ਲੋਕਾਂ ਲਈ ਤਾਂ ਹੁਕਮਨਾਮਾ ਲਾਗੂ ਜਾਰੀ ਤੇ ਤੂੰ ਉੱਥੇ ਕਿਉਂ ਗਿਆ?
ਗੱਲ ਬਣਦੀ ਸੀ ਕਿ ਨਹੀਂ?
ਸਹੀ ਹੈ, ਪੁੱਛਣਾ ਚਾਹੀਦਾ ਸੀ ਉਹਨੂੰ।
ਇਹਨਾਂ ਨੇ ਇਹ ਸਾਰਾ ਜਿਹੜਾ ਲੁੰਗ ਲਾਣਾ ਜਿੰਨਾ ਵੀ, ਇਹ ਸਾਰਾ ਡਰਾਮੇਬਾਜ਼, ਇਹ ਭੇਖੀ ਜਿਹੜੇ ਨੇ, ਇਹ ਉਹਦੇ ਅੱਗੇ ਅੱਜ ਤੱਕ ਸਲਾਮਾਂ ਕਰਦੇ ਰਹੇ। ਇੱਥੋਂ ਤੱਕਰ ਹੁਣ ਮੈਂ ਇੱਕ ਵੱਡੇ ਬੰਦੇ ਦਾ ਨਾਂ ਲੈਣ ਲੱਗਾ, ਸ਼ਾਇਦ ਲੋਕਾਂ ਨੂੰ ਦਿਲ ਤੇ ਤਕਲੀਫ ਹੋਵੇ। ਜਦ ਬਾਦਲ ਮਰਿਆ, ਜਦ ਬਾਦਲ ਦੀ ਬੁੜ੍ਹੀ ਮਰੀ, ਉਹ ਬੰਦਾ ਜਿਹਨੂੰ ਸਭ ਤੋਂ ਵੱਡਾ ਅਸੀਂ ਕਥਾਵਾਚਕ ਕਹਾਉਣੇ ਆ, ਭਾਈ ਪਿੰਦਰਪਾਲ, ਜਾ ਕੇ ਕਹਿੰਦਾ ਖੀਵੇ ਦਾ ਖਿਤਾਬ ਦਿੱਤਾ ਤੇ ਬਾਦਲਾਂ ਦੇ ਜਾ ਕੇ ਅਰਦਾਸ ਕੀਤੀ, ਕਹਿਣ ਲੱਗੇ, ਇਹੋ ਜਿਹਾ ਪੰਥ ਰਤਨ, ਲੱਖ ਲਾਹਨਤ ਜਿਹਨੇ ਅਰਦਾਸ ਕੀਤੀ, ਤੇਰੀ ਜਿੱਭ 'ਚ ਕੀੜੇ ਪੈਣ। ਪੰਥ ਰਤਨ ਕਿੱਥੋਂ ਹੋ ਗਿਆ? ਜਿਨ੍ਹਾਂ ਨੇ ਕੌਮ ਨੂੰ ਲੜਾ ਦਿੱਤਾ, ਸਰਸੇ ਵਾਲੇ ਤੋਂ ਬੇਅਦਬੀ ਕਰਾ ਦਿੱਤੀ, ਪੋਸ਼ਾਕ ਪਵਾ ਦਿੱਤੀ ਗਈ, ਉਹਦੀ ਫਿਲਮ ਵਾਸਤੇ ਸੌਦਾ ਹੋਇਆ, ਮਾਵਾਂ ਦੇ ਪੁੱਤਰ ਮਰਵਾ ਦਿੱਤੇ ਗਏ, ਅਕਾਲ ਤਖਤ ਸਾਹਿਬ ਨੂੰ ਜੁੱਤੀ ਦੀ ਨੋਕ ਤੇ ਠੁਕਰਾ ਦਿੱਤਾ, ਤੇ ਉਹ ਪੰਥ ਰਤਨ ਕਿੱਥੋਂ ਹੋ ਗਿਆ ਵੀ? ਹੋਏਗਾ? ਦੱਸੋ ਨਾ ਭਾਈ ਸਾਹਿਬ ਤੁਸੀਂ।
ਇਹ ਰਿਕਾਰਡਿੰਗ ਉੱਥੇ ਹੈ, ਤੁਹਾਡੇ ਕੋਲ ਹੈ ਸਬੂਤ ਇਸ ਚੀਜ਼ ਦਾ?
ਮੇਰੇ ਕੋਲ ਹੈਗੀ ਹੈ, ਲਾਈਵ ਚੱਲਿਆ, PTC ਤੇ ਚੱਲਿਆ ਜਦੋਂ ਅਰਦਾਸ ਹੋਈ ਹੈ। ਜਦੋਂ ਬਾਦਲ ਹਾਂ, ਕਿਹਾ ਗਿਆ।
ਕਿਹਾ ਗਿਆ।
ਤੇ ਪੰਥ ਰਤਨ ਅਵਾਰਡ ਦਿੱਤਾ ਵੀ ਸੀ ਇਹਨੂੰ। ਕਿਹਨਾਂ ਦਿੱਤਾ ਸੀ? ਦਿੱਤਾ ਨਹੀਂ ਸੀ ਪੰਥ ਰਤਨ ਰਾਜ ਇਹਨੂੰ? ਪੰਥ ਰਤਨ ਇੱਕ ਹੋਰ ਕੌਮ ਦਾ ਖਪਰੇ, ਖਪਰੇ ਕੌਮ, ਖਪਰਾ ਸੱਪ ਕਹਿ ਦਿਓ।
ਫਖਰੇ ਕੌਮ ਹੋਣਾ।
ਫਖਰੇ ਕੌਮ ਦਾ, ਮੈਂ ਖਪਰੇ ਕੌਮ ਦਾ ਖਪਰਾ ਸੱਪ ਬਣਾ ਦਿੱਤਾ। ਕੌਮ ਨੂੰ ਖਾ ਗਿਆ ਹੈ। ਸੰਤ ਗਿਆਨੀ ਜਰਨੈਲ ਸਿੰਘ ਦੇ ਸਿੰਘ ਖਾਧੇ, ਅਕਾਲ ਤਖਤ ਸਾਹਿਬ ਢਵਾਇਆ। ਇਹ ਗਿਆਨੀ ਜੈਲ ਸਿੰਘ ਨੇ ਜ਼ਿਕਰ ਕੀਤਾ ਕਿ ਵੀ ਤੁਸੀਂ ਚਿੱਠੀਆਂ ਪਾ ਕੇ ਅਕਾਲ ਤਖਤ ਢਵਾਇਆ। ਯਾਰ, ਇੰਨਾ ਕੁਝ ਕਰਦੇ ਆ, ਹੁਣ ਜਿਹੜੀ ਗੱਲ ਕਰਦੇ ਆ ਆਪਾਂ, ਲਾਸਟ 'ਚ ਸਮਾਪਤੀ ਕਰਦੇ ਆ। ਭਲਿਓ ਸਾਰੇ ਜਾਗੋ, ਡੇਰਿਆਂ ਨਾਲ ਨਾ ਜੁੜੋ। ਜੇ ਸਰਸੇ ਵਾਲੇ ਦੇ ਡੇਰੇ ਨਾਲ ਜੁੜੇ ਹੋ ਤੇ ਇੱਥੇ ਵੀ ਡੇਰੇ ਨੇ, ਇਹਨਾਂ ਨਾਲ ਨਾ ਜੁੜੋ। ਹੁਣ ਗੱਲ ਜਿਹੜੀ ਹੋਈ ਹੁਕਮਨਾਮੇ ਦੀ, ਹੁਣ ਪਰਦੀਪ ਕਲੇਰ ਨੇ ਗੱਲ ਕਰ ਦਿੱਤੀ, ਕਹਿੰਦਾ ਵੀ ਜਿਹੜੀ ਚਿੱਠੀ ਉਹ ਲਿਖੀ ਗਈ ਸਰਸੇ ਵਾਲੇ ਦੇ ਕੋਲੋਂ, ਹਿੰਦੀ ਵਿੱਚ ਲਿਖੀ ਗਈ।
ਸਹੀ ਹੈ।
ਹਿੰਦੀ ਵਿੱਚ ਲਿਖੀ ਗਈ, ਉਹਨੇ ਆਖਿਆ ਵੀ ਮੈਂ ਕੋਈ ਮਾਫੀ ਨਹੀਂ, ਉਹਨੇ ਸਿਰਫ ਇੱਕ ਸਪਸ਼ਟੀਕਰਨ ਦਿੱਤਾ ਵੀ ਮੈਂ ਬੇਅਦਬੀ ਨਹੀਂ ਕੀਤੀ, ਬਸ ਮੈਂ ਕੁਝ ਨਹੀਂ ਕੀਤਾ, ਮੈਂ ਕੱਖ ਵੀ ਨਹੀਂ, ਉਹਨੇ ਕੋਈ ਮਾਫੀ ਨਹੀਂ ਮੰਗੀ। ਅੱਛਾ, ਉਹ ਚਿੱਠੀ ਜਿਹੜਾ ਪਰਦੀਪ ਕਲੇਰ ਕਹਿੰਦਾ ਮੈਂ ਲੈ ਕੇ ਆਇਆ, ਨਾਲ ਇੱਕ ਬੰਦੇ ਦਾ ਹੋਰ ਜ਼ਿਕਰ ਕਰਦਾ। ਉਹ ਚੰਡੀਗੜ੍ਹ, ਸੁਖਬੀਰ ਸਿੰਘ ਕਹਿੰਦੇ ਵੀ ਚੰਡੀਗੜ੍ਹ ਅਸੀਂ ਆਏ ਹਾਂ। ਚੰਡੀਗੜ੍ਹ ਲਿਆਣ ਕੇ ਚਿੱਠੀ ਸੁਖਬੀਰ ਨੂੰ ਦਿੱਤੀ ਗਈ ਤੇ ਨਾਲ ਹੀ ਜਿਹੜਾ ਚੀਮਾ ਹੈ, ਉਹਨੂੰ ਸੱਦਿਆ ਗਿਆ। ਚੀਮੇ ਨੂੰ ਸੱਦ ਕੇ ਚਿੱਠੀ ਪੜ੍ਹਵਾਈ ਗਈ ਤੇ ਚਿੱਠੀ ਹੈਗੀ ਸੀ ਹਿੰਦੀ 'ਚ, ਉਹਨੂੰ ਪੰਜਾਬੀ 'ਚ ਕੀਤਾ ਗਿਆ। ਤੇ ਪੰਜਾਬੀ 'ਚ ਕਰਕੇ ਜਿਹੜੇ ਸਾਈਨ ਸੀ ਤੇ ਸਾਈਨਾਂ ਦੇ ਥੱਲੇ ਥੋੜ੍ਹੀ ਜਿਹੀ ਥਾਂ ਬਚੀ ਸੀ, ਇਹ ਪ੍ਰਦੀਪ ਸਿੰਘ ਕਲੇਰ ਕਹਿ ਰਿਹਾ, ਤੇ ਥੋੜ੍ਹੀ ਜਿਹੀ ਜਗ੍ਹਾ ਬਚੀ ਸੀ ਤੇ ਕਹਿੰਦਾ ਉਹ ਜਿਹੜੀ ਜਗ੍ਹਾ ਸੀ, ਜਦੋਂ ਉਹਨੂੰ ਪੰਜਾਬੀ 'ਚ ਕੀਤਾ, ਸਾਈਨ ਚੁੱਕ ਕੇ, ਹੁਣ ਸਾਈਨ ਨੇ, ਆਹ ਹੁਣ ਪੇਪਰ ਹੈ, ਮੰਨ ਲਓ ਆਹ ਪੇਪਰ ਇਹਦੇ ਤੇ ਆਪਣੇ ਸਾਈਨ ਹੋਏ।
ਮੈਂ ਸਮਝ ਗਿਆ ਤੁਹਾਡੀ ਗੱਲ।
ਆਹ ਸਾਈਨ ਹੋ ਗਏ, ਇੱਥੇ ਚੀਜ਼ਾਂ, ਇਹ ਸਾਈਨ ਚੁੱਕ ਕੇ ਇਸ ਪੇਪਰ ਤੇ ਕਰਨੇ ਨੇ।
ਸਕੈਨ ਕਰਦੇ।
ਸਕੈਨ ਕਰਨੇ ਨੇ। ਉਹ ਜਿਹੜੇ ਸਾਈਨ ਨੇ ਉਹ ਅਗਾਂਹ ਪਿਛਾਂਹ ਹੋ ਸਕਦੇ ਨੇ। ਜਗ੍ਹਾ ਕਿੰਨੀ ਮਰਜ਼ੀ ਛੱਡ ਲਓ, ਥੱਲੇ ਕਰ ਲਓ, ਤਾਂਹ ਕਰ ਲਓ। ਉਹ ਜਗ੍ਹਾ ਬਣਾ ਵੀ ਲਈ ਹੋਣੀ, ਬਣਾ ਕੇ ਥੱਲੇ ਲਿਖ ਦਿੱਤਾ ਇਹਨਾਂ ਵੱਲੋਂ ਖਿਮਾ ਜਾਚਕ, ਵੀ ਮਾਫੀ, ਖਿਮਾ ਦੇ ਜਾਚਕ ਆਂ ਮੈਂ। ਮਤਲਬ ਆਮ ਛੋਟਾ ਫਿਰ ਵੱਡਾ ਹੀ ਲਿਖ ਦਿਓ ਕੁਝ ਲਿਖਣਾ ਤੇ ਤਾਂ, ਪਰ ਹੈ ਹੀ ਉਹਨਾਂ ਦੇ ਸੀ। ਖਾਲਸਾ ਜੀ, ਉਹ ਵੀ ਇੱਕ
ਇਸ ਚੀਜ਼ ਦਾ ਸਿਰਸਾ ਨੇ ਇਤਰਾਜ਼ ਵੀ ਕੀਤਾ, ਮੁਖੀ ਨੇ, ਉਹ ਕਹਿੰਦਾ ਕਿ ਮੈਂ ਤਾਂ ਮਾਫੀ ਮੰਗੀ ਨਹੀਂ।
ਹਾਂ, ਉਹ ਤਾਂ ਕਹੀ।
ਇਹ ਗੱਲ ਕਿਉਂ ਲਿਖੀ ਗਈ? ਹਾਂ, ਇਹ ਚੀਜ਼ ਦਾ ਵਿਵਾਦ ਵੀ ਬਣਿਆ।
ਵਿਵਾਦ ਵੀ ਬਣਿਆ। ਪਰ ਵੇਖੋ ਹੁਣ ਇੰਨਾ ਕੁਝ ਪੰਥ ਦੇ ਨਾਲ ਧੋਖਾ ਕੀਤਾ ਤੇ ਕੀ ਮੈਨੂੰ ਦੱਸੋ, ਮੱਸੇ ਰੰਗੜ ਨਾਲੋਂ ਵੱਡੇ ਨਹੀਂ ਗੇ? ਇੰਦਰਾ ਗਾਂਧੀ ਨਾਲੋਂ ਪਾਪੀ ਨਹੀਂ ਗੇ?
ਜ਼ਕਰੀਆ ਖਾਨ ਨਾਲੋਂ ਪਾਪੀ ਨਹੀਂ ਗੇ, ਔਰੰਗਜ਼ੇਬ ਨਾਲੋਂ ਪਾਪੀ ਨਹੀਂ ਗੇ, ਸੂਬੇ ਸਰਹੰਦ ਨਾਲੋਂ ਪਾਪੀ ਨਹੀਂ ਗੇ।
ਉਹਨਾਂ ਦੇ ਨਾਲ ਜੁੜੇ ਲੋਕ ਤਾਂ ਇਹ ਗੱਲ ਕਹਿ ਰਹੇ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਿੱਧੀ ਸਿੱਧੀ ਚਾਲ ਆ ਅਕਾਲੀ ਦਲ ਨੂੰ ਖਤਮ ਕਰਨਾ, ਖੇਤਰੀ ਪਾਰਟੀ ਕਹਿੰਦੇ ਖਤਮ ਕਰ ਰਹੇ ਆ।
ਨਹੀਂ, ਉਹ ਤਾਂ ਭਲਾ ਹੋਵੇ ਵਿਚਾਰੀ ਦਾ, ਚਲੋ ਕਿਵੇਂ ਨਾ ਕਿਵੇਂ ਅਰਦਾਸ ਕਰਤੀ ਸੀ ਹਰਸਿਮਰਤ ਕੌਰ ਨੇ। ਕਹਿਣ ਲੱਗੀ, ਹੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਬੇਅਦਬੀ ਕਰਾਈ ਤੇ ਜਿਨ੍ਹਾਂ ਨੇ ਕੀਤੀ, ਉਹਨਾਂ ਦਾ ਕੱਖ ਵੀ ਨਾ ਰਵੇ। ਤੇ ਮੈਂ ਇੱਕ ਨਾ ਅਰਦਾਸ ਕੀਤੀ ਸੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਗਿਆਨੀ ਗੁਰਬਚਨ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਰੋਲੇ ਵਾਲੀ ਜਗ੍ਹਾ ਤੇ ਆਹ ਨੋਨੀ ਤੇ ਇੱਕ ਦਰਸ਼ਨ ਸਿੰਘ ਮੋਠਾਂ ਵਾਲਾ ਨੇ ਪ੍ਰਕਾਸ਼ ਕਰਾਤਾ ਸੀ। ਉਹ ਛੱਤ ਡਿੱਗਣ ਵਾਲੀ ਸੀ, ਗੁਰੂ ਦੀ ਬੇਅਦਬੀ ਹੋ ਸਕਦੀ ਸੀ। ਗੁਰੂ ਸਾਹਿਬ ਦਾ ਸਰੂਪ ਲੈਣ ਵਾਸਤੇ ਗਏ। ਕਹਾਣੀ ਬੜੀ ਲੰਮੀ ਬਣ ਜਾਣੀ, ਪਰ ਮੈਂ ਐਨੀ ਕੁ ਛੱਡ ਦੇਣਾ। ਉੱਥੇ ਮੈਂ ਫੋਨ ਲਾਇਆ ਸੀ ਗਿਆਨੀ ਗੁਰਬਚਨ ਸਿੰਘ ਨੂੰ। ਮੈਂ, ਸਿੰਘ ਸਾਹਿਬ ਜੀ, ਆਹ ਕੰਮ ਕਰੋ। ਇੱਕੋ ਰੋ ਪਿਆ ਸੀ ਮੇਰੇ ਕੋਲੇ, ਮੇਰੇ ਕੋਲ ਰਿਕਾਰਡਿੰਗ ਰਹੀ ਬੜਾ ਚਿਰ, ਹੁਣ ਗੁੰਮ ਹੋ ਗਈ। ਕਹਿੰਦਾ, ਗੁਰਚਰਨ ਸਿੰਘ, ਮੇਰੇ ਪੱਲੇ ਹੀ ਕੱਖ ਨਹੀਂ, ਮੈਂ ਕੱਖ ਨਹੀਂ ਕਰ ਸਕਦਾ, ਤੁਸੀਂ ਆਪੇ ਕਰ ਲਓ, ਮੈਨੂੰ ਉਹਨਾਂ ਨੇ ਕਿਸੇ ਜੋਗਾ ਛੱਡਿਆ ਹੀ ਨਹੀਂਗਾ। ਇਹ ਗਿਆਨੀ ਗੁਰਬਚਨ ਸਿੰਘ ਜਿਉਂਦਾ ਜਾਗਦਾ ਬੈਠਾ, ਕਿਹੜਾ ਮਰਜ਼ੀ ਚੈਨਲ ਆ ਜੇ, ਜਿੱਥੇ ਮਰਜ਼ੀ ਮੇਰੇ ਸਾਹਮਣੇ ਬਹਿ ਜਾਏ, ਮੈਂ ਮੂੰਹ ਤੇ ਆਖਣ ਨੂੰ ਤਿਆਰ ਹੁੰਦੇ। ਮੈਨੂੰ ਕਹਿੰਦਾ, ਮੇਰੇ ਪੱਲੇ ਹੀ ਕੱਖ ਨਹੀਂਗਾ, ਗੁਰਚਰਨ ਸਿੰਘ, ਇਹਨਾਂ ਨੇ ਛੱਡਿਆ ਹੀ ਨਹੀਂਗਾ।
ਇਹ ਕਿਹੜੇ ਸੰਨ ਦੀ ਗੱਲ ਆ?
ਇਹ ਸੰਨ 2015 ਤੋਂ ਪਹਿਲੋਂ ਦੀ ਗੱਲ ਹੈ।
ਜਦੋਂ ਬੇਅਦਬੀ ਹੁੰਦੀ, ਉਹਨਾਂ ਦੇ ਇਰਦ ਗਿਰਦ ਦੀ ਗੱਲ ਆ?
ਹਾਂ, ਉਦੋਂ ਪਹਿਲੋਂ ਦੀ ਹੈ, 13 ਦੀ ਲੈ ਲਓ, ਇੱਥੇ ਕੁ ਮੇਰੇ ਹਿਸਾਬ ਉਸ ਸਮੇਂ ਦੀ ਗੱਲ ਹੈ।
ਜਦੋਂ ਇਹਨੂੰ ਮਾਫੀ ਦਿੱਤੀ, ਉਸ ਸਮੇਂ ਦੀ ਗੱਲ ਆ।
ਮੈਂ ਕਿਹਾ, ਮੈਂ ਇੱਕ ਕੰਮ ਕਰ ਸਕਣਾ? ਕਹਿੰਦਾ, ਦੱਸ ਕੀ ਕਰਾਂ? ਮੈਂ ਇੱਕ ਅਕਾਲ ਤਖਤ ਸਾਹਿਬ ਅਰਦਾਸ ਕਰ ਦੇ, ਸੱਚਿਆ ਪਾਤਸ਼ਾਹ, ਬਾਦਲਾਂ ਦਾ ਕੁੱਲ ਵੀ ਨਾਸ ਹੋ ਜੇ। ਮੈਂ ਕਿਹਾ ਵੀ ਅਸੀਂ ਆਪੇ ਪਾਵਨ ਪਵਿੱਤਰ ਸਰੂਪ ਲੈ ਜਾਂਦੇ ਆਂ। ਤੇ ਕਹਿੰਦਾ ਮੈਂ ਕਰ ਦਿਆਂਗਾ। ਹੁਣ ਕੀਤੀ ਜਾਂ ਨਹੀਂ ਕੀਤੀ, ਪਰ ਫੋਨ ਤੇ ਜਿਹੜੀ ਗੱਲ ਹੋ ਗਈ, ਅਕਾਲ ਪੁਰਖ ਨੇ ਸੁਣ ਲਈ। ਉਹ ਅੱਜ ਦਿਨ ਉਸ ਪਾਸੇ ਆ ਰਹੇ ਨੇ, ਪਰ ਉਹਨਾਂ ਦੇ ਵਿੱਚ ਉਹ ਲੋਕ ਭਾਗੀਦਾਰ ਜ਼ਰੂਰ ਹੋਣਗੇ ਜਿਹੜੇ ਚੋਲੇ ਪਾ ਪਾ ਕੇ ਬਾਦਲ ਦੇ ਮਰੇ
ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਗੁਰਚਰਨ ਸਿੰਘ ਗੱਟੀ ਜੀ, ਜਦੋਂ ਮਾਫੀਨਾਮਾ ਉਹਦੇ ਤੋਂ ਜਿਹੜੀ ਪੰਜਾਬੀ ਚ ਇਹਨਾਂ ਨੇ ਮਾਫੀ ਖਿਮਾ ਜਾਚਨਾ ਸ਼ਬਦ ਲਿਖਤਾ, ਉਸ ਤੋਂ ਬਾਅਦ ਇੱਕ ਇਸ਼ਤਿਹਾਰ ਲੱਗਦੇ ਨੇ, ਜਿਹੜੇ ਪੋਸਟਰ, ਲੱਖਾਂ ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਦਾ ਖਰਚ ਕਰਤਾ। ਮੈਂ ਤਾਂ ਕਹੂੰਗਾ ਸਾਡੀ ਜੇਬ ਦਾ ਇੱਕ ਇੱਕ ਦੋ ਦੋ ਰੁਪਈਏ ਸਾਰੇ ਲੋਕਾਂ ਦੇ ਖਰਚ ਕਰ ਦਿੱਤੇ ਜਿੰਨੇ ਵੀ ਵੰਡ ਚ ਆਏ, ਹਨਾ। ਇੰਨਾ ਖਰਚ ਕਰਕੇ ਪੈਸਾ, ਇੰਨੇ ਇਸ਼ਤਿਹਾਰ ਕਰਕੇ, ਤੇ ਉਹ ਤਾਂ ਜਦੋਂ ਉਹਨੂੰ ਕਿਹਾ ਵੀ ਤੂੰ ਅਕਾਲ, ਸੌਰੀ, ਉੱਥੇ ਪੇਸ਼ ਹੋ ਜਾ, ਦਿਨੇ 3 ਵਜੇ ਤੇਰਾ ਸਿਕਿਉਰਿਟੀ ਦਾ ਪ੍ਰਬੰਧ ਹੋਊਗਾ, ਸਾਰਾ ਕੁਝ ਹੋਊਗਾ, ਉਹ ਕਹਿੰਦਾ ਮੈਂ ਨਹੀਂ ਆਉਣਾ। ਉਹਨੇ ਕੋਰਾ ਜਵਾਬ ਦੇ ਦਿੱਤਾ ਤੇ ਫਿਰ ਇਹਨਾਂ ਨੇ ਆਪਦੇ ਕੋਲੋਂ ਹੀ ਇੱਕ ਸਿਸਟਮ ਬਣਾ ਕੇ ਪੇਸ਼ ਕਰ ਦਿੱਤਾ।
ਯਾਰ, ਪਰਦੀਪ ਕਲੇਰ ਦੱਸ ਹੀ ਜਾਂਦਾ, ਜੇ ਚਿੱਠੀ ਦੇ ਵਿੱਚ ਇਹ ਕਰ ਸਕਦੇ ਆ। ਜੇ ਇੱਕ ਗੱਲ ਉਹਨੇ ਹੋਰ ਕਹੀ ਸੀ ਜਿਹੜੀ
ਉਹ ਤਾਂ ਮੈਨੂੰ ਐਂ ਲੱਗਦਾ ਉਹਦੇ ਤਾਂ ਘਮੰਡ ਗਿਆ ਨਹੀਂ ਨਾ, ਉਹ ਕਹਿੰਦਾ ਮੈਂ ਨਹੀਂ ਮਾਫੀ ਮੂਫੀ ਮੰਗਣੀ।
ਉਹਦੇ 'ਚ ਘਮੰਡ ਕਿਵੇਂ ਜਾਏਗਾ? ਹਾਂ। ਮੈਂ ਤਾਂ ਕਹਾਂਗਾ ਵੀ ਉਹ ਤਾਂ ਘੱਟ ਦੋਸ਼ੀ ਏ।
ਨਹੀਂ, ਘੱਟ ਦੋਸ਼ੀ ਤਾਂ ਉਹ ਤਾਂ ਇੱਕ ਸਾਈਡ ਤੇ ਹੈ, ਤਾਂ ਘੱਟ ਦੋਸ਼ੀ ਤਾਂ ਤੁਸੀਂ ਵੀ ਨਹੀਂ ਕਹਿ ਸਕਦੇ ਉਹਨੂੰ, ਕਿਉਂ ਘੱਟ ਦੋਸ਼ੀ ਕਹਾਂਗੇ ਆਪਾਂ? ਘਾਟਾ ਜਾਂ ਵਾਧਾ ਦੇ ਤਾਂ ਕੌਮ ਫੈਸਲਾ ਕਰੇ ਨਾ।
ਨਹੀਂ, ਨਹੀਂ, ਇਹ ਗੱਲ ਤੁਸੀਂ ਇਸ ਪਾਸੇ ਨਹੀਂ ਆਏ। ਇੱਕ ਮੰਨ ਲਾ ਵੀ ਤੂੰ ਹੈਗਾ ਪੰਥ ਦਾ ਬੰਦਾ, ਮੈਂ ਹੈਗਾ ਪੰਥ ਦੋਖੀ, ਮੈਂ ਪੰਥ ਨੂੰ ਮੰਨਦਾ ਹੀ ਨਹੀਂ।
ਇਹਨਾਂ ਦੋਵਾਂ 'ਚ ਤੁਸੀਂ ਕਹਿ ਰਹੇ ਵੀ ਉਹ ਘੱਟ ਦੋਸ਼ੀ ਹੈ।
ਮੈਂ ਇੱਕ ਮਿੰਟ ਗੱਲ ਨਾ, ਮੈਂ ਜਿਹੜੀ ਗੱਲ ਕਰ ਰਿਹਾ, ਮੈਂ ਮੰਨ ਲਾ ਵੀ ਪੰਥ ਨੂੰ ਮੰਨਦਾ ਹੀ ਨਹੀਂ, ਤੁਸੀਂ ਪੰਥ ਤੇ ਮੰਨਦੇ ਜੇ, ਤੁਸੀਂ ਪੰਥ ਦੀ ਹਮਾਇਤ ਕਰਕੇ ਪੰਥ ਦੀਆਂ ਵੋਟਾਂ ਲੈ ਕੇ ਇੱਕ ਵੱਡੀ ਕੁਰਸੀ ਤੇ ਬੈਠੇ ਜੇ। ਤੁਸੀਂ ਜਾ ਕੇ ਉਸ ਬੰਦੇ ਨੂੰ ਪੋਸ਼ਾਕ ਪਾਉਂਦੇ ਪਏ ਜੇ, ਤੁਸੀਂ ਉਹਦੀ ਫਿਲਮ ਲਵਾਉਂਦੇ ਪਏ ਜੇ, ਤੁਸੀਂ ਉਹਦਾ ਹੁਕਮਨਾਮਾ ਜਿਹੜਾ ਮਾਫੀਨਾਮਾ ਨਹੀਂ ਤੇ ਉਹ ਪਿਆਰੋ ਮਾਫੀਨਾਮਾ ਬਣਾਉਂਦੇ ਪਏ ਜੇ, ਤੁਸੀਂ ਉਹਦੇ ਡੇਰੇ ਵਿੱਚ ਜਾ ਕੇ ਰਾਤਾਂ ਰਹਿ ਰਹੇ ਜੇ, ਤੁਸੀਂ ਉਹਦੇ ਡੇਰੇ ਵਿੱਚ ਜਾ ਕੇ ਪੰਜਾਬ ਦੇ ਆਲੇ ਵੋਟਾਂ ਮੰਗ ਰਹੇ ਹੋ। ਫਿਰ ਦੋਸ਼ੀ ਉਹ ਘੱਟ ਏ, ਦੋਸ਼ੀ ਉਹ ਜ਼ਿਆਦੇ ਨੇ ਜਿਹੜੇ ਕੁਰਸੀ ਦੇ ਲਾਲਚ ਦੇ ਵਿੱਚ ਉਹਨੂੰ ਸ਼ਹਿ ਦੇ ਕੇ, ਉਹਨੂੰ ਪਾਲ ਕੇ ਤੇ ਉਹਦੇ ਕੋਲੋਂ ਬੇਅਦਬੀ ਕਰਾਉਂਦੇ ਪਏ। ਦੋਸ਼ੀ ਤਾਂ ਇਹ ਸੀ ਵੱਡੇ ਬਾਦਲ ਕੇ। ਉਹ ਕਿੱਥੋਂ ਹੋ ਗਿਆ? ਮੈਂ ਨਹੀਂ ਮੰਨਦਾ ਗਾ। ਨਿਰੰਗਧਾਰੀਆ ਗੁਰਬਚਨਾ, ਉਹ ਕਿਉਂ ਪਾਪੀ ਹੋ ਗਿਆ? ਉਹ ਪਾਪੀ ਨੂੰ ਸਮਝਾਉਣ ਵਾਸਤੇ ਸਿੰਘਾਂ ਨੇ ਘੱਲਿਆ।
ਤੁਸੀਂ ਇਹ ਗੱਲ ਕਹੀ ਹੈ ਕਿ ਡੇਰਾ ਸਿਰਸਾ ਨੂੰ ਮੈਂ ਦੋਸ਼ੀ ਨਹੀਂ ਮੰਨਦਾ।
ਹਾਂ, ਨਹੀਂ ਮੰਨਦਾ ਮੈਂ। ਬਾਦਲ ਜ਼ਿਆਦਾ ਮੰਨਦਾ ਮੈਂ।
ਬਾਦਲ ਦੋਸ਼ੀ ਨੇ।
ਬਾਦਲ ਦੋਸ਼ੀ ਨੇ। ਜੇ ਘਰ ਦਾ, ਕਹਿੰਦੇ ਨੇ ਘਰ ਦਾ ਭੇਤੀ, ਕਿਵੇਂ ਦਾ ਲੰਕਾ ਢਾਹ ਦੀ, ਘਰ ਦਾ ਭੇਤੀ ਜੇ ਭੇਤ ਦਿੱਤਾ ਤਾਂ ਲੰਕਾ ਢਹਿ ਗਈ। ਉਹ ਘਰ ਦਾ ਭੇਤੀ ਤਾਂ ਬਾਦਲ ਕੇ ਸੀ। ਤੇ ਜੇ ਬਾਦਲ ਕੇ ਉਹਨੂੰ ਪੋਸ਼ਾਕ ਨਾ ਪਾਉਂਦੇ, ਬਾਦਲ ਕੇ ਉਹਨੂੰ ਮਾਫੀਨਾਮਾ ਉਹਨੇ ਮੰਗਿਆ ਹੀ ਨਹੀਂ, ਉਹਨੂੰ ਮਾਫੀ ਨਾ ਦਿੰਦੇ। ਜਿਹੜੀ ਤੁਸੀਂ ਗੱਲ ਕਹਿਤੀ ਪੋਸਟਰ ਛਪਾ ਦਿੱਤੇ, ਲਾ ਦਿੱਤੇ ਗਏ, ਵੀ ਉਦੋਂ ਉਹ ਕਿੱਧਰ ਗਈ ਜਿਹੜੀ ਗੱਲ, ਜਿਹੜੀ ਕਹੀ ਕੁੜੀ ਬੇਟੀ ਨਾਲ ਸਾਂਝ ਨਹੀਂ ਰੱਖਣੀ, ਤੇ ਜਦੋਂ ਪੋਸਟਰ ਛਪਾਏ ਗਏ ਉਹ ਆਇਆ ਹੀ ਨਾ। ਤੇ ਪਿਆਰੋ, ਕੀ ਕੌਮ ਦਾ ਨੱਕ ਨਹੀਂ ਵਢੀਚਾ? ਕੌਮ ਦੀ ਬੇਅਦਬੀ ਨਹੀਂ ਹੋਈ?
ਨੱਕ ਵਢਾਇਆ ਕਿਹਨੇ?
ਬਾਦਲਾਂ ਨੇ। ਫਿਰ ਬਾਦਲ ਦੋਸ਼ੀ ਹੋਏ, ਸਰਸੇ ਵਾਲੇ ਦਾ ਕੀ ਕਹਿਣਾ? ਸਰਸੇ ਵਾਲੇ ਨੇ ਕਿਤੇ ਦਿੱਤੀ ਸੀ ਖਬਰ ਵੀ ਮੈਂ ਅਕਾਲ ਤਖਤ ਤੇ ਮਾਫੀ ਮੰਗਣ ਆਉਂਦਾ ਪਿਆ? ਬੋਲਿਆ ਸੀ ਉਹ? ਇਹੀ ਕਰਦੇ ਰਹੇ, ਸਾਰਾ ਕੁਝ ਕਰਦੇ ਰਹੇ। ਤੇ ਫਿਰ ਕੌਣ ਦੋਸ਼ੀ ਨੇ ਵੀ? ਕੌਣ ਨੇ? ਬਾਦਲ ਹੀ ਨੇ।
ਪਰ ਗੁਰੂ ਪਾਤਸ਼ਾਹ ਦੀ ਪੋਸ਼ਾਕ ਪਾਉਣ ਵਾਲੇ ਨੂੰ ਅਸੀਂ ਦੋਸ਼ੀ ਨਹੀਂ ਕਹਿ ਸਕਦੇ ਕਿ ਗੁਰੂ ਪਾਤਸ਼ਾਹ ਦੇ ਤਰ੍ਹਾਂ ਸੁਆਗ ਰਚ ਕੇ ਸੱਤ ਸਿਤਾਰੇ ਬਣਾ ਕੇ ਕਿੰਨੇ ਹੁਕਮ ਜਾਰੀ ਕਰਤੇ ਉਹਨੇ ਕਿ ਇਸ ਹਿਸਾਬ ਨਾਲ ਕੌਮ ਚੱਲੇਗੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਰੀਸ ਕਰਨ ਵਾਲੇ ਨੂੰ ਅਸੀਂ ਦੋਸ਼ੀ ਨਹੀਂ ਕਹਿੰਦੇ? ਉਹਦੇ ਬੰਦਿਆਂ ਦੇ ਵੱਲੋਂ ਪੋਸਟਰ ਲਾਏ ਜਾਂਦੇ ਨੇ, ਜ਼ਿੰਮੇਵਾਰੀਆਂ ਚੱਕੀਆਂ ਜਾਂਦੀਆਂ ਨੇ। ਅੱਜ ਉਹ ਮੱਲਕੇ ਵਾਲਾ, ਬਹਿਬਲ ਵਾਲਾ ਜਾਂ ਕਿੰਨੇ ਕੇਸਾਂ ਦੇ ਵਿੱਚ ਉਹਨਾਂ ਦੇ ਬੰਦੇ ਨਾਮਜ਼ਦ ਹੋਏ ਨੇ, ਅਸੀਂ ਕੀ ਉਹਨੂੰ ਦੋਸ਼ੀ ਨਹੀਂ ਕਹਾਂਗੇ?
ਉਹ ਬੰਦਾ ਮਰ ਸਕਦਾ ਸੀ, ਜਿਹੜੀ ਮੈਂ ਗੱਲ ਕਹਿੰਦਾ, ਮੈਂ ਦੋਸ਼ੀ ਨਹੀਂ ਕਹਿੰਦਾ, ਨਹੀਂ ਕਹਾਂਗਾ ਮੈਂ ਦੋਸ਼ੀ ਯਾਰ। ਯਾਰ ਦੋਸ਼ੀ ਉਹ ਦੋਸ਼ੀ ਰਹਿਣਾ ਨਹੀਂ ਸੀ ਉਹ, ਜੇ ਕੌਮ ਦੇ ਨਾਲ, ਕੌਮ ਦੇ ਵਿੱਚ ਬੈਠੇ ਗਦਾਰੀ ਨਾ ਕਰਦੇ, ਸੰਤ ਗਿਆਨੀ ਜਰਨੈਲ ਸਿੰਘ ਦਾ ਮਸਲਾ ਜਿਹੜਾ ਸੀ ਉਹ ਹੱਲ ਹੋ ਜਾਣਾ ਸੀ। ਅੱਜ ਲੋਕੀ ਮਰਨੇ ਹੀ ਨਹੀਂ ਸੀ।
ਇਹਦੇ ਵਿੱਚ ਇਕੱਲਾ ਸੁਖਬੀਰ ਹੀ ਦੋਸ਼ੀ ਸੀਗਾ? ਸੁਖਬੀਰ ਦੇ ਨਾਲ ਕਿੰਨਾ ਉਹਦਾ ਪ੍ਰੋਟੋਕਾਲ ਚੱਲਦਾ ਸੀ, ਕਿੰਨੀ ਟੀਮ ਕੰਮ ਕਰਦੀ ਸੀ, ਕਿੰਨੇ ਮੰਤਰੀ ਸੀ, ਕਿੰਨੇ ਐਮਐਲਏ ਸੀ, ਕੀ ਉਹ ਦੋਸ਼ੀ ਨਹੀਂ?
ਹੈਗੇ ਆ ਜਿਹੜੇ ਅੱਜ ਡਰਾਮਾ ਕਰਦੇ ਪਏ ਨੇ, ਕਹਿੰਦੇ ਅਸੀਂ ਪਾਰਟੀ ਵੱਖਰੀ ਬਣਾਉਣੀ ਆ, ਜਗੀਰ ਕੌਰ ਮੁੱਛਾਂ ਕੱਟੀ ਕਹਿ ਰਹੀ, ਉਹ ਹੋਰ ਲੰਡੇ ਬੁੱਚੇ ਜਿਹੜੇ ਸਾਰੇ ਕਹਿ ਰਹੇ ਨੇ, ਇਹ ਸਾਰਾ ਗਰੁੱਪ ਹੀ ਸਾਰਾ ਦੋਸ਼ੀਆਂ ਦਾ।
ਜਿਹੜਾ ਹੁਣ ਬਾਗੀ ਧਿਰ ਮੰਨੀ ਜਾਂਦੀ ਹੈ, ਕੀ ਇਹ ਦੋਸ਼ੀ ਹੈ ਕਿ ਨਹੀਂ?
ਦੋਸ਼ੀ ਨੇ ਵੀ, ਇਹ ਸਰਸੇ ਵਾਲੇ ਨਾਲੋਂ ਜ਼ਿਆਦਾ ਦੋਸ਼ੀ ਨੇ। ਹੁਣ ਤੂੰ ਇਹ ਲੈ ਲਾ, ਤੂੰ ਇੱਕ ਸਿੱਖ ਹੈ ਨਾ, ਸ਼ਹੀਦ ਪਰਿਵਾਰ ਚੋਂ ਹੈ। ਤੇ ਤੂੰ ਇੱਥੇ ਆਇਆ ਹੈ, ਮੈਂ ਇੱਥੇ ਪੰਥ ਲਈ ਗਲਤ ਇੱਕ ਘੜ ਰਿਹਾ, ਕੰਮ ਕਰ ਰਿਹਾ, ਕੋਈ ਸਕੀਮ ਬਣਾ ਰਿਹਾ, ਤੈਨੂੰ ਪਤਾ ਲੱਗ ਗਿਆ ਤੇ ਤੂੰ ਵੀ ਮੇਰੇ ਪੱਖ ਦਾ ਹੋ ਗਿਆ, ਉੱਥੇ ਜਾ ਕੇ ਸਿੱਖਾਂ ਦਾ ਪ੍ਰਚਾਰ ਕਰਨਾ ਹੈ। ਦੋਸ਼ੀ ਮੈਂ ਜ਼ਿਆਦਾ ਕਿ ਤੂੰ? ਮੰਨ ਲੈ ਵੀ ਬਾਦਲ ਕੇ ਨੇ, ਸਰਸੇ ਵਾਲਾ ਜੋ ਕਰ ਰਿਹਾ ਸੀ ਬਾਦਲ ਨੂੰ ਪਤਾ ਸੀ। ਦੋਸ਼ੀ ਬਾਦਲ ਕੇ ਜ਼ਿਆਦੇ, ਬਾਦਲਾਂ ਨੇ ਤਾਂ ਰੌਲਾ ਪਾਉਣਾ ਸੀ, ਭਲੇ ਉਹ ਸਾਡੀ ਕੌਮ ਨੂੰ ਖਤਰਾ ਹੈ, ਇਹ ਉਹਦੇ ਨਾਲ ਰਲ ਕੇ ਕੌਮ ਦਾ ਬੇੜਾ ਗਰਕ ਕਰਵਾ ਰਹੇ ਨੇ।
ਦੱਸੋ, ਹੈ ਗੱਲ ਕਿ ਨਹੀਂ? ਇਹ ਇਸ ਕਰਕੇ ਸਰਸੇ ਵਾਲੇ ਦੀ ਕੀ ਜੁਰਤ ਸੀ, ਪੁਸ਼ਾਕ ਪਾ ਲੇ, ਸਰਸੇ ਵਾਲੇ ਦੀ ਕੀ ਜੁਰਤ ਸੀ?
ਉਹ ਤਾਂ ਇੱਕ ਬਿਜ਼ਨਸ ਦੇ ਤੌਰ ਤੇ ਚੱਲ ਰਿਹਾ ਸੀ ਨਾ, ਉਹਨੇ ਕਿਹਾ 200-300 ਕਰੋੜ ਫਿਲਮ ਚੋਂ ਆਉਣਾ ਤੇ ਇੱਕ ਲਿਖ ਕੇ ਦੇ ਦਿਓ ਚਿੱਠੀ।
ਲਿਖ ਕੇ ਦੇ ਦਿਓ।
ਹਨੀਪ੍ਰੀਤ ਨੇ ਇਹ ਗੱਲ ਕਹਿ ਦਿੱਤੀ ਤੇ ਉਹਨਾਂ ਨੇ ਮੰਨ ਲਈ। ਪਰਦੀਪ ਕਲੇਰ ਦੇ ਕਹੇ ਹੋਏ ਸ਼ਬਦਾਂ ਦੀ ਮੈਂ ਗੱਲ ਕਰ ਰਿਹਾ। ਉਹਨੇ ਕਿਹਾ ਵੀ 200-300 ਕਰੋੜ ਦਾ ਬਿਜ਼ਨਸ ਦੇਖਿਆ ਉਹਨੇ, ਬਿਜ਼ਨਸ ਦੇ ਤੌਰ ਤੇ ਉਹਨੇ ਕਿਹਾ ਵੀ ਇੱਕ ਮਾਫੀਨਾਮਾ ਲਿਖ ਦਿਓ। ਬੰਬੇ ਦੇ ਵਿੱਚ ਇੱਕ ਹੋਟਲ ਦੇ ਵਿੱਚ ਸੀ, ਦਿੱਲੀ ਦੇ ਵਿੱਚ ਮੀਟਿੰਗਾਂ ਹੋਈਆਂ, ਇੱਕ ਚਿੱਠੀ ਆਈ, ਉਹਦੇ ਵਿੱਚ ਰਾਮੂਵਾਲੀਏ ਦਾ ਨਾਮ ਵੀ ਆਉਂਦਾ, ਇੱਕ ਉਹਦੇ ਵਿੱਚ ਨਾਮ ਆਉਂਦਾ ਚੀਮੇ ਦਾ, ਡਾਕਟਰ ਚੀਮਾ ਉਹੀ ਹੋਊਗਾ ਮੈਨੂੰ ਲੱਗਦਾ, ਉਹਦਾ ਨਾਂ ਆਉਂਦਾ ਵੀ ਉਹਨੇ ਇੱਕ ਦੱਸਿਆ ਕੋਈ ਪੰਜਾਬੀ ਚ ਚਾਹੀਦੀ, ਹਿੰਦੀ ਚ ਨਹੀਂ ਗੀ, ਬਹੁਤ ਕੁਝ ਉਹਦੇ ਵਿੱਚ ਗੱਲਾਂ ਹੋਈਆਂ। ਤੇ ਕੀ ਉਹ ਫਿਰ ਉਹ ਦੋਸ਼ੀ ਨਹੀਂ ਇਕੱਲਾ? ਆਪਾਂ ਸੁਖਬੀਰ ਸੁਖਬੀਰ ਕਰੀ ਜਾਂਦੇ ਹਾਂ।
ਸਾਰਾ ਲਾਣਾ ਹੀ ਦੋਸ਼ੀਆਂ ਤੇ ਇਹਨਾਂ ਦਾ ਯਾਰ, ਕਿਹੜਾ ਇਹਨਾਂ ਚੋਂ ਬਚਿਆ ਆ ਇਹਨਾਂ ਦੇ ਵਿੱਚੋਂ ਜਦ
ਪਰ ਉਹ ਹੀ ਬੰਦਾ ਜਿਹਦਾ ਵਿੱਚ ਜ਼ਿਕਰ ਆਇਆ, ਉਹ ਕਹਿੰਦਾ ਸੀ ਇਹਨਾਂ ਦੇ ਘਰੇ ਖੁਸਰੇ ਘਰੇ ਮੁੰਡਾ ਹੋ ਸਕਦਾ ਤੇ ਇਹਨਾਂ ਦੇ ਘਰੇ ਸਿਆਸਤ ਨਹੀਂ ਆਉਂਦੀ। ਉਹ ਬੰਦਾ ਵੀ ਵਿੱਚ ਨਾਮ ਲਿਆ ਰਿਹਾ ਪਰਦੀਪ ਕਲੇਰ ਦੇ ਵੱਲੋਂ, ਕੀ ਉਹ ਦੋਸ਼ੀ ਨਹੀਂ?
ਦੋਸ਼ੀ ਉਹਦਾ ਚਲੋ ਇੱਕ ਮੰਨ ਲੈ ਵੀ ਇੱਕ ਟਾਹਣਾ ਹੈ, ਉਹਦੀਆਂ ਸ਼ਾਖਾਂ ਨੇ, ਤੇ ਸ਼ਾਖਾਂ ਉਹ ਨੇ ਜਿਹੜੀਆਂ ਰਾਜਨੀਤੀ ਦੀਆਂ ਗੰਦੀਆਂ ਖੇਡਾਂ ਖੇਡਣ ਵਾਲੀਆਂ। ਮੈਂ ਉਹਨਾਂ ਤੇ ਗੱਲ ਕਰਦਾ ਜਿਨ੍ਹਾਂ ਨੇ ਚੋਲੇ ਪਾਏ ਚਿੱਟੇ, ਜਿਨ੍ਹਾਂ ਨੇ ਗੋਲ ਪੱਗਾਂ ਬੰਨ੍ਹੀਆਂ, ਜਿਹੜੇ ਕਹਿੰਦਾ ਰੋਡਾ ਪਿੰਡ ਸਾਡਾ, ਉਹ ਜਾ ਜਾ ਕੇ ਬਾਦਲ ਦੇ ਚ ਹਾਜ਼ਰੀਆਂ ਭਰਦੇ ਰਹੇ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਸੀ? ਉਹ ਬੇਸ਼ਰਮ ਨਹੀਂ ਗੇ? ਉਹ ਤਾਂ ਰਾਜਨੀਤਿਕ ਲੋਕ ਨੇ, ਉਹ ਜਾ ਕੇ ਉੱਥੇ ਹਾਜ਼ਰੀਆਂ ਭਰਦੇ ਰਹੇ, ਬਾਦਲਾਂ ਦੇ ਭੋਗ ਤੇ ਜਾ ਕੇ ਉੱਥੇ ਸੋਹਲੇ ਗਾਉਂਦੇ ਰਹੇ। ਉਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਸੀ?
ਕੀ ਇਹ ਰੋਡੇ ਪਰਿਵਾਰ ਨੇ ਇਕੱਲੇ ਨੇ ਠੇਕਾ ਲੈ ਰੱਖਿਆ ਪੰਥ ਦਾ, ਹਰ ਵਾਰ ਉਹੀ ਪਰਿਵਾਰ ਕੁਰਬਾਨੀ ਦੇਵੇ?
ਉਹ ਭਲਿਆ, ਠੇਕਾ ਤਾਂ ਨਹੀਂ ਲਿਆ ਤੇ ਪਰ ਜਿਹੜਾ ਰੋਡੇ ਪਰਿਵਾਰ ਦੇ ਵਿੱਚੋਂ ਜਸਬੀਰ ਸਿੰਘ ਰੋਡੇ ਬਾਦਲਾਂ ਦੇ ਨਾਲ ਸਾਂਝ ਪਾਈ ਰੱਖੀ ਤੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਸ਼ਹੀਦ ਕਰਾਉਣ ਵਾਲੇ, ਹਾਲਾ ਇਹਨਾਂ ਨੇ ਆਵਾਜ਼ ਉਠਾਉਣੀ ਸੀ ਵੀ ਇਹ ਬਾਦਲ ਗਦਾਰ ਨੇ, ਅਕਾਲ ਤਖਤ ਢਾਉਣ ਵਾਲਾ, ਉਹ ਆਪਦੇ ਚੰਦ ਪੁੱਤਰ ਪਾਲਣ ਵਾਸਤੇ, ਚੰਦ ਟੁਕੜਿਆਂ ਦੇ ਵਾਸਤੇ ਜਾ ਕੇ
ਹੋ ਸਕਦਾ ਉਹਨਾਂ ਨੂੰ ਨਾ ਸਮਝ ਆਵੇ, ਲੋਕਾਂ ਨੂੰ ਵੀ ਅਜੇ ਤੱਕ ਸਮਝ ਨਹੀਂ ਸੀ। ਅਜੇ ਤੱਕ ਲੋਕ ਵੀ ਇਹਨਾਂ ਦੇ ਪਰਸੈਂਟੇਜ ਕਿੰਨੀ ਇਹਨਾਂ ਦੇ ਹੱਕ 'ਚ ਹੈਗੀ ਆ ਆਮ ਲੋਕ।
ਪੰਥ ਦਾ ਫਿਰ ਆਗੂ ਕਿਉਂ ਬਣ ਗਿਆ ਉਹ? ਉਹ ਕਹਿੰਦਾ ਮੈਂ ਪੰਥ ਦਾ ਜੀ, ਮੈਂ ਰੋਡੇ ਦਾ, ਮੈਂ ਹਾਂ ਬੋਲ
ਇਹ ਆਪਾਂ ਮੁੱਦੇ ਤੋਂ ਭਟਕ ਰਹੇ ਹਾਂ ਸ਼ਾਇਦ, ਆਪਾਂ ਸਹੀ ਮਸਲੇ ਤੇ ਆਈਏ। ਜਿਹੜੀ ਹੁਣ ਇਹ ਗੱਲ ਹੈਗੀ ਇੰਟਰਵਿਊ ਦੀ, ਆਪਾਂ ਗੱਲ ਦਾ ਜ਼ਿਕਰ ਕਰੀਏ। ਕੀ ਇਹਦੇ ਬਾਅਦ ਚ ਅਕਾਲ ਤਖਤ ਸਾਹਿਬ ਤੇ ਜਥੇਦਾਰ ਕਾਬਜ਼ ਉਹ ਦੋਸ਼ੀ ਨਹੀਂ ਗੇ? ਕੀ ਉੱਥੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹ ਦੋਸ਼ੀ ਨਹੀਂ ਗੇ?
ਉਸੇ ਜਗ੍ਹਾ ਤੇ ਤੂੰ ਆ
ਤੁਸੀਂ ਕਹਿ ਰਹੇ ਕਿ ਸ਼੍ਰੋਮਣੀ ਕਮੇਟੀ, ਦੂਜਾ ਤੁਸੀਂ ਉਹਨੂੰ ਦੋਸ਼ੀ ਨਹੀਂ ਮੰਨ ਰਹੇਗੇ। ਮੈਂ ਤਾਂ ਉਸ ਗੱਲ ਤੇ ਆ ਗਿਆ ਨਾ, ਤੇ ਤੁਸੀਂ ਕਿਹਾ ਡੇਰਾ ਸਿਰਸਾ ਨੂੰ ਮੈਂ ਦੋਸ਼ੀ ਨਹੀਂ ਮੰਨਦਾ, ਉਸ ਤੋਂ ਬਾਅਦ ਜ਼ਿਆਦਾ ਦੋਸ਼ੀ ਤਾਂ ਇਕੱਲਾ ਇਹ ਆ।
ਗੱਲ ਹੁਣ ਤੁਸੀਂ ਆ ਗਏ, ਹੁਣ ਜਿਹੜੀ ਮੈਂ ਗੱਲ ਕਰ ਰਿਹਾ, ਹੁਣ ਤੂੰ ਮੈਂ ਸ਼੍ਰੋਮਣੀ ਕਮੇਟੀ ਨੇ ਠੇਕਾ ਚੱਕ ਲਿਆ ਹਰ ਜਗ੍ਹਾ ਦਾ, ਮੈਂ ਗੱਲ ਕਹਿ ਦਾਂ ਤੈਨੂੰ ਤੇ ਫਿਰ ਤੇ ਫਿਰ
ਸ਼੍ਰੋਮਣੀ ਕਮੇਟੀ ਤਾਂ ਪੰਥ ਚਲਾਉਂਦੀ ਹੈ ਸਾਡਾ। ਇਹ ਕਿਵੇਂ ਨਹੀਂ ਹੋ ਸਕਦਾ? ਪੰਥ ਦਾ ਆਗੂ, ਉਹਨੂੰ ਕਿਵੇਂ ਨਹੀਂ ਤੁਸੀਂ ਕਹਿ ਸਕਦੇ?
ਫਿਰ ਮੈਂ ਵੀ ਪੰਥ ਦੇ ਆਗੂ ਨੂੰ ਕਿਹਾ ਹੁਣ।
ਨਹੀਂ, ਉਹਦੇ ਤੇ ਉਹਦੇ 'ਚ ਬਹੁਤ ਫਰਕ ਹੈ।
ਹਰਨਾਮ ਸਿੰਘ ਧੁੰਮਾ ਹੈ, ਉਹਨੂੰ ਕੀ ਮੰਨਦੇ ਹੋ?
ਉਹ ਤਾਂ ਇੱਕ ਸੰਸਥਾ ਦਾ ਮੁਖੀ ਹੈ ਨਾ।
ਸੰਸਥਾ ਦਾ ਮੁਖੀ।
ਇਹ ਇੱਕ ਬਹੁਤ ਵੱਡੀ ਸੰਸਥਾ, ਦੇ ਲਈ ਕੁਰਬਾਨੀਆਂ ਕਿੰਨੀਆਂ ਹੋਈਆਂ ਸਾਡੀਆਂ।
ਬਾਬਾ ਦੀਪ ਸਿੰਘ ਦੀ ਸੰਸਥਾ ਹੈ, ਸ਼੍ਰੋਮਣੀ ਕਮੇਟੀ ਛੋਟੀ ਏ। ਦਮਦਮਾ ਟਕਸਾਲ ਜਿਹੜੀ ਚੱਲੀ ਗੁਰੂ ਗੋਬਿੰਦ ਸਿੰਘ ਦੀ ਵੱਡੀ ਏ। ਉਹ ਸੰਤ ਗਿਆਨੀ ਜਰਨੈਲ ਸਿੰਘ ਦੀ ਜਗ੍ਹਾ ਨੂੰ ਮੱਲ ਕੇ ਬੈਠਾ ਬੰਦਾ, ਕੀ ਮੁੱਦਾ ਉਠਾਉਣਾ ਉਹਨਾਂ ਦਾ
ਤੇ ਫਿਰ ਛੁਡਵਾ ਲੈਣ ਜਿਹੜੇ ਕਹਿੰਦੇ ਮੱਲ ਕੇ ਬੈਠਾ, ਕਿਉਂ ਨਹੀਂ ਮੂੰਹ ਕਰਦੇ ਉਧਰ ਨੂੰ?
ਛੁਡਾ ਕੇ ਯਾਰ, ਗੱਲ ਜਿਹੜੀ ਹੈਗੀ ਏ ਮਾਨ, ਹੁਣ ਤੂੰ ਹੀ ਮੰਨ ਲੈ, ਮੈਂ ਗੱਲ ਕੀਤੀ, ਤੂੰ ਹੀ ਨਹੀਂ ਉਸ ਲਾਈਨ ਤੇ ਆਉਂਦਾ ਪਿਆ, ਪੱਤਰਕਾਰ ਹੋ ਕੇ ਵੀ ਤੂੰ ਹੀ ਕਹਿਣਾ ਵੀ ਹੋਰ ਪਾਸੇ ਲੈ ਜਾਣਾ। ਮੈਂ ਇੱਕੋ ਗੱਲ ਕਹਿਣਾ ਵੀ ਮੁਖੀਆ ਬਣ ਕੇ, ਮੈਂ ਇੱਕ ਆਮ ਬੰਦਾ ਖੇਤੀ ਕਰਨ ਵਾਲਾ, ਮੈਂ ਕਹਿਣਾ ਵੀ ਇਹਨਾਂ ਦਾ ਫਰਜ਼ ਸੀ, ਇਹਨਾਂ ਨੇ ਆਵਾਜ਼ ਦੇਣੀ ਸੀ, ਇਹਨਾਂ ਨੇ ਆਵਾਜ਼ ਨਹੀਂ ਦਿੱਤੀ ਯਾਰ। ਇਹਨੇ ਆਪ ਅਰਦਾਸ ਕੀਤੀ ਅਕਾਲ ਤਖਤ ਸਾਹਿਬ।
ਤੁਹਾਨੂੰ ਗੁੱਸਾ ਚੁੱਪ ਦਾ ਹੈ?
ਚੁੱਪ ਦਾ ਇਹ ਹੋਰ ਚੁੱਪ ਤੇ ਨਹੀਂ, ਇੱਕ ਬੋਲਿਆ ਸੀ ਜਦੋਂ ਬਾਦਲਾਂ ਦਾ ਚੋਣ ਹੋਣਾ ਸੀ, ਉੱਥੇ ਕਹਿੰਦਾ, ਸਿੱਖੋ ਅਰਦਾਸ ਕਰੋ ਪੰਥ ਅਕਾਲੀ ਦਲ ਜਿੱਤ ਜਾਵੇ, ਇਹਨਾਂ ਨੂੰ ਵੋਟਾਂ ਪਾਓ। ਇਹਨੇ ਹਮਾਇਤ ਕੀਤੀ ਸੀ, ਵੀਡੀਓ ਚੱਲੀ ਸੀ ਕਿ ਹਮਾਇਤ ਕਰਨ ਵਾਸਤੇ ਤੇਰੀ ਜ਼ੁਬਾਨ ਦੇ ਵਿੱਚੋਂ ਲਫ਼ਜ਼ ਨਿਕਲ ਗਏ ਤੇ ਜਦ ਸਾਰਾ ਕੁਝ ਹੋਇਆ ਉਦੋਂ ਕਿਉਂ ਨਹੀਂ ਨਿਕਲੇ? ਇਹ ਤਾਂ ਗੱਲ ਮੰਨਦੇ ਹੋ ਨਾ, ਕਿਉਂ ਨਹੀਂ ਨਿਕਲੇ?
ਚਲੋ, ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਤੁਸੀਂ ਕਿਹਾ ਵੀ ਉਹ ਚੀਜ਼ ਦਾ ਲੋਕਾਂ 'ਚ ਗੁੱਸਾ ਹੈਗਾ ਵੀ ਹਮਾਇਤ ਕਿਉਂ ਕੀਤੀ, ਹਮਾਇਤ ਹੀ ਨਾ ਕਰਦੇ, ਚੁੱਪ ਰਹਿ ਜਾਂਦੇ ਆ, ਕਈ ਗੱਲਾਂ ਹੁੰਦੀਆਂ ਨੇ। ਪਰ ਇਹਦੇ ਵਿੱਚ ਤੁਸੀਂ ਜਿਵੇਂ ਡੇਰਾ ਸਿਰਸਾ ਨੂੰ ਕਿਹਾ ਵੀ ਉਹ ਦੋਸ਼ੀ ਨਹੀਂ, ਮੈਨੂੰ ਇਸ ਗੱਲ ਦਾ ਗੁੱਸਾ ਵੀ ਉਹ ਕਿਉਂ ਨਹੀਂ ਦੋਸ਼ੀ?
ਮੈਂ ਤੈਨੂੰ ਇਹ ਕਹਿੰਦਾ, ਦੋਸ਼ੀ ਜਿਹੜਾ ਨਹੀਂ, ਉਹ ਦੋਸ਼ੀ ਜ਼ਿਆਦੇ ਇਹ ਨੇ ਜਿਨ੍ਹਾਂ ਨੇ ਪੰਥ ਦਾ ਖਾਧਾ। ਜਿਸ ਬੰਦੇ ਨੇ ਸਾਰਾ ਕੁਝ ਕੀਤਾ, ਉਹਦੇ ਗੋਡੇ ਨਾਲ ਬੈਠ ਕੇ ਹਰਨਾਮ ਸਿੰਘ ਧੁੰਮਾ ਥੱਲੇ, ਬਾਦਲ ਕੁਰਸੀ ਤੇ ਬੈਠਾ, ਉਹ ਕਿੱਥੇ ਸਾਡੀ ਦਮਦਮੀ ਟਕਸਾਲ, ਬਾਬਾ ਦੀਪ ਸਿੰਘ ਦੀ ਟਕਸਾਲ, ਜਿਹਨੇ ਸੀਸ ਤਲੀ ਤੇ ਰੱਖ ਕੇ ਜੰਗ ਕੀਤਾ, ਤੇ ਕਿੱਥੇ ਉਹ ਗੋਡਿਆਂ 'ਚ ਬੈਠੇ ਨੇ, ਤੇ ਇਹ ਲੋਕ ਦੋਸ਼ੀ ਨਹੀਂ ਗੇ? ਤੇ ਫਿਰ ਮੈਂ ਇਹ ਗੱਲ ਕਰਨਾ, ਮੈਂ ਯਾਰ ਤੂੰ ਹੈ, ਤੂੰ
ਪਰ ਕੀ ਤੈਨੂੰ ਲੱਗਦਾ ਵੀ ਅਕਾਲ ਤਖਤ ਸਾਹਿਬ ਤੇ ਜਿਹੜਾ ਬੰਦਾ ਏਦਾਂ ਜਾ ਕੇ ਮਾਫੀ ਮੰਗਦਾ, ਮਾਫ ਹੋ ਜਾਂਦਾ?
ਨਹੀਂ ਹੋਣਾ ਚਾਹੀਦਾ, ਕਿ ਹੋਇਆ ਵੀ ਨਹੀਂ ਕਦੀ। ਫਿਰ ਇੰਦਰਾ ਗਾਂਧੀ ਨੂੰ ਮਾਰਨ ਦੀ ਲੋੜ ਕੋਈ ਨਹੀਂ ਸੀ, ਜਾ ਕੇ ਭਾਈ ਸਾਹਿਬ ਹੋਰਾਂ ਨੂੰ, ਉਹਨੂੰ ਵੀ ਲੈ ਆਉਂਦੇ ਤੇ ਕਹਿੰਦੇ ਮਾਫੀ ਦੇ ਦਿੰਦੇ ਆ।
ਕੀ ਆਪਦੇ ਗੁਨਾਹ ਲਿਖ ਕੇ ਇੱਕ ਪੰਨੇ ਦੇ ਉੱਤੇ ਇਸ ਤਰ੍ਹਾਂ ਉਹਨੂੰ ਇੱਕ ਬੰਦ ਲਿਫਾਫੇ 'ਚ ਪਾ ਕੇ ਦੇ ਦੇਣੇ ਜਥੇਦਾਰ ਸਾਹਿਬ ਨੂੰ, ਕੀ ਇਹ ਠੀਕ ਹੈ?
ਇੱਕ ਗੱਲ ਕਹਿ ਦਿੰਨਾ, ਸਰਸੇ ਵਾਲਾ ਜਿਹੜਾ ਹੈ, ਉਹਨੂੰ ਮਾਰਨ ਤੋਂ ਪਹਿਲੋਂ ਬਾਦਲਾਂ ਦਾ ਖਾਤਮਾ ਹੋਣਾ ਚਾਹੀਦਾ। ਜੇ ਬਾਦਲ ਕੇ ਰੋਲ ਨਾ ਨਿਭਾਉਂਦੇ, ਸਰਸੇ ਵਾਲੇ ਦੀ ਜੁਰਤ ਹੀ ਹੈ ਨਹੀਂ ਸੀ। ਹੁਣ ਮੇਰੀ ਗੱਲ ਇਹ ਲੱਗਦੀ, ਹੁਣ ਢਾਡੀਆਂ ਨੇ ਵਾਰਾਂ ਗਾ ਤੀਆਂ, ਕਹਿੰਦਾ ਜੇ ਗਦਾਰ ਨਾ ਹੁੰਦੇ, ਸਰਸੇ ਵਾਲੇ ਦੀ ਕੀ ਜੁਰਤ ਹੋਣੀ ਸੀ? ਕਈਆਂ ਨੇ ਗਾਇਆ, ਸੁਣਿਆ ਤੁਸੀਂ? ਮੈਂ ਹੁਣ ਸਿੱਧਾ ਕਹਿ ਦਿੱਤਾ। ਉਹ ਨਾਂ ਨਹੀਂ ਲੈਂਦੇ ਪਏ, ਮੈਂ ਨਾਂ ਲੈ ਦਿੱਤਾ। ਗੱਲ ਤਾਂ ਇਹੋ ਹੀ ਫਰਕ ਹੈ ਨਾ। ਤੇ ਗਦਾਰ ਕਿਹੜੇ ਨੇ? ਹੁਣ ਮੰਨ ਲੈਂਦੇ ਆ, ਮੈਂ ਹੀ ਹੁਣ ਮੰਨ ਲਾ ਇੱਥੇ ਇੱਕ ਡੇਰਾ ਬਣ ਗਿਆ ਸਰਸੇ ਵਾਲਿਆਂ ਦਾ, ਬਣ ਗਿਆ, ਮੈਂ ਜਾ ਕੇ ਸਵੇਰੇ ਸ਼ਾਮ ਉਹਨਾਂ ਦੇ ਨਾਲ ਯਾਰੀ ਪਾਈ ਫਿਰਦਾ, ਤੇ ਇੱਧਰੋਂ ਜਾ ਕੇ ਪੰਥ ਵਾਲਿਆਂ ਨੂੰ ਕਹਿਣਾ ਵੀ ਭਾਈ ਮੈਨੂੰ ਤਾਂ ਦਿਓ ਪੈਸੇ, ਮੈਂ ਪੰਥ ਦੀ ਸੇਵਾ ਕਰਨਾ। ਤੇ ਫਿਰ ਮੇਰੇ ਵਰਗਾ ਗਦਾਰ ਪਹਿਲੋਂ ਮਰਨਾ ਚਾਹੀਦਾ ਕਿ ਪਹਿਲੋਂ ਸਰਸੇ ਵਾਲਿਆਂ ਦਾ ਡੇਰਾ ਵਾਲਾ ਮਰਨਾ ਚਾਹੀਦਾ? ਮਰਨੇ ਤਾਂ ਇਹ ਚਾਹੀਦੇ ਸੀ ਜਿਨ੍ਹਾਂ ਨੇ ਸਾਰਾ ਸਾਡਾ ਘਾਣ ਕੀਤਾ। ਯਾਰ ਇੱਥੇ ਛੱਡੋ, 91, 92 ਤੋਂ ਲੈ ਕੇ ਤੁਸੀਂ ਫਿਰ ਕਹਿੰਦੇ ਪਿੱਛੇ ਲੈ ਚਲੇ ਜਾਂਦੇ। ਸਾਰਾ ਜ਼ਿਕਰ ਜਿੰਨਾ ਵੀ ਆਇਆ, ਜਿੰਨਾ ਸਾਡਾ ਕਤਲੇਆਮ ਕੀਤਾ, ਕਰਾਇਆ ਹੀ ਬਾਦਲਾਂ ਨੇ ਆ। ਇੰਦਰਾ ਗਾਂਧੀ ਦੀ ਜੁਰਤ ਹੀ ਨਹੀਂ ਸੀ ਅਕਾਲ ਤਖਤ ਸਾਹਿਬ ਢਾਹ ਦੇਵੇ। ਇਹਨਾਂ ਨੇ ਹੱਥ ਖੜੇ ਬਾਹਰ ਕਰਕੇ ਕਿਹਾ ਸੀ, ਆ ਜਾ, ਹੁਣ ਤਾਂ ਖਾਲੀ ਮੈਦਾਨ ਹੈ। ਸੱਟ ਬੰਬ ਇੱਕ ਇੱਥੇ ਤੇ ਇੱਕ ਇੱਥੇ। ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਿਹਨਾਂ ਨੇ ਕਰਾਇਆ? ਕਿਹੜੀਆਂ ਕਿਹੜੀਆਂ ਬਾਹਾਂ ਸੰਤਾਂ ਦੀਆਂ ਤੋੜੀਆਂ?
ਜਿਹੜਾ ਉਹ ਐਨਵਾਇਰਮੈਂਟ ਸਿਰਜਿਆ ਗਿਆ, ਤੁਹਾਨੂੰ ਲੱਗਦਾ ਵੀ ਉਹਦੇ 'ਚ ਵੀ ਬਾਦਲ ਦੋਸ਼ੀ ਆ?
ਬਾਦਲ, ਹੋਰ ਕੌਣ ਹੈ?
ਗੁਰੂ ਘਰ ਦੀ ਗੋਲਕ ਲੁੱਟ ਕੇ ਖਾ ਗਿਆ, ਸਾਰੇ ਕੁਝ ਕਰ ਗਿਆ। ਯਾਰ, ਗੁਰੂ ਘਰਾਂ ਦੀਆਂ ਜ਼ਮੀਨਾਂ ਦੇ ਉੱਤੇ ਮੰਦਰ ਬਣਵਾ ਦਿੱਤੇ ਬੰਦੇ ਨੇ। ਹੁਣ ਅਕਾਲ ਤਖਤ ਸਾਹਿਬ ਦੇ ਹੁਣੇ ਲੈ ਲਾ। ਹੁਣ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਦਾ। ਹੁਣ ਤੁਸੀਂ ਕਹਿਣਾ ਵੀ ਇਸ ਚੀਜ਼ ਤੋਂ ਤੁਸੀਂ ਭੜਕ ਗਏ ਜੇ, ਤੁਸੀਂ ਫਿਰ ਇਹ ਗੱਲ ਕਰਦੇ ਨਹੀਂ, ਪਰ ਭੜਕ ਨਹੀਂ ਗਏ। ਜਿੰਨਾ ਚਿਰ ਸਵਾਸ ਨੇ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਹੈ, ਸੱਚ ਦੀ ਆਵਾਜ਼ ਰੱਖਦੇ ਰਹਾਂਗੇ। ਹੁਣ ਉਹ ਸਰਸੇ ਵਾਲਾ ਦੋਸ਼ੀ, ਹੁਣ ਅਕਾਲ ਤਖਤ ਸਾਹਿਬ ਦੇ ਹੁਣ ਦਾ ਮੌਜੂਦਾ ਜਥੇਦਾਰ ਦੋਸ਼ੀ, ਗ੍ਰੰਥੀ ਦੋਸ਼ੀ ਆ, ਹੈੱਡ ਗ੍ਰੰਥੀ ਦੋਸ਼ੀ, ਸੰਤ ਸਮਾਜ ਸਾਰਾ ਹੀ ਦੋਸ਼ੀ ਹੈ। ਜਿਹੜੀ ਗੁਰੂ ਘਰ ਦੀ ਮਰਯਾਦਾ ਹੈ, ਉਸ ਨੂੰ ਖਤਮ ਕਰਤਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਹੀ। ਖਤਮ ਹੋਈ ਪਈ। ਹੁਣ ਪੁੱਛੋ ਕਿਹੜੀ ਮਰਯਾਦਾ, ਪਤਾ ਤੁਹਾਨੂੰ?
ਦੱਸੋ ਫਿਰ।
ਪੰਜ ਬਾਣੀਆਂ ਨਿਤਨੇਮ ਆਪਾਂ ਨੂੰ ਜ਼ਰੂਰੀ ਸਿੱਖਾਂ ਵਾਸਤੇ। ਹਰ ਗੁਰੂ ਘਰ 'ਚ ਜ਼ਰੂਰੀ। ਤੇ ਦਰਬਾਰ ਸਾਹਿਬ ਪੰਜ ਬਾਣੀਆਂ ਨਿਤਨੇਮ ਕਿਉਂ ਨਹੀਂ? ਕਿਉਂ ਨਹੀਂ ਗਾ?
ਠੀਕ ਹੈ, ਅੱਗੇ।
ਦੋਹਰਾ ਕਿਉਂ ਨਹੀਂ ਗਾ? ਕਿਉਂ ਉੱਥੇ ਬੰਦ ਕਰਤਾ ਉਹ? ਕਾਸ ਵਾਸਤੇ ਕੀਤਾ? ਕਿਵੇਂ ਕਰਾਇਆ ਗਿਆ?
ਪਰ ਇਹ ਅਕਾਲ ਤਖਤ ਤੇ ਤਾਂ ਹੁੰਦਾ।
ਮੈਂ ਅਕਾਲ ਤਖਤ ਦੀ ਗੱਲ ਹੀ ਨਹੀਂ ਕੀਤੀ।
ਨਹੀਂ, ਮੈਂ ਉਂਝ ਗੱਲ ਕੀਤਾ ਵੀ ਇਹ ਅਕਾਲ ਤਖਤ ਤੇ ਤਾਂ ਹੁੰਦਾ।
ਮੈਂ ਹਰਿਮੰਦਰ ਸਾਹਿਬ ਦੀ ਗੱਲ ਕੀਤੀ।
ਹਰਿਮੰਦਰ ਸਾਹਿਬ 'ਚ ਨਹੀਂ ਹੁੰਦਾ ਇਹ।
ਮੈਂ ਜਿਹੜੀ ਤੁਹਾਨੂੰ ਇਹ ਅਕਾਲ ਤਖਤ, ਜੇ ਉਧਰ ਨੂੰ ਗਏ ਮੁੱਦਾ ਭਟਕ ਜਾਣਾ। ਤੁਸੀਂ ਹਰਿਮੰਦਰ ਸਾਹਿਬ ਤੇ ਕਰੋ, ਗੱਲ ਕਰੋ ਮੇਰੇ ਨਾਲ। ਮੈਂ ਉਹ ਲੋਕਾਂ ਨੂੰ ਕਹਿ ਰਿਹਾ ਵੀ ਜਿਹੜੇ ਉੱਥੇ ਬੈਠੇ ਨੇ, ਮੈਨੂੰ ਦੱਸੋ ਓਏ ਤੁਸੀਂ ਬੰਦ ਕਿਉਂ ਹੈ? ਕਿਉਂ ਬੰਦ ਕੀਤਾ?
ਜੀ।
ਜਵਾਬ ਦੇਣ ਮੈਨੂੰ। ਤੇਰਾ ਦਿਲ ਹੈ, ਤੇਰੇ ਦਿਲ ਨੂੰ ਮੈਂ ਹੱਥ ਪਾ ਲਿਆ, ਸਰੀਰ ਤੇਰਾ ਖਤਮ। ਦਰਬਾਰ ਸਾਹਿਬ ਸਾਡਾ ਦਿਲ ਹੈ ਸਿੱਖਾਂ ਦਾ। ਜਿਹੜਾ ਮੱਸੇ ਰੰਗੜ ਕੰਮ ਨਹੀਂ ਕਰ ਸਕਿਆ, ਅਬਦਾਲੀ ਨਹੀਂ ਕਰ ਸਕਿਆ, ਹੋਰ ਨਹੀਂ ਕਰ ਸਕੇ, ਉਹ ਬਾਦਲਾਂ ਨੇ ਕਰ ਦਿੱਤਾ ਏ, ਉਹ ਬਾਦਲਾਂ ਨੇ ਕਰ ਦਿੱਤਾ। ਜਦ ਸਾਡੇ ਦਰਬਾਰ ਸਾਹਿਬ ਦੇ ਵਿੱਚੋਂ ਦੋਹਰਾ ਬੰਦ ਹੋ ਗਿਆ, ਜੈਕਾਰਾ ਬੰਦ ਹੋ ਗਿਆ, ਕਥਾ ਬੰਦ ਹੋ ਗਈ, ਅੱਗੇ ਆ ਕੇ ਲੋਕਾਂ ਨੂੰ ਸਮਝਾਉਣਗੇ ਉੱਥੋਂ ਦੇ ਪ੍ਰਚਾਰਕ, ਓਏ ਸਿੱਖੋ, ਤੁਹਾਡੇ ਦਰਬਾਰ ਸਾਹਿਬ ਦੇ ਵਿੱਚ ਦੋਹਰਾ ਤੇ ਕਥਾ ਬੰਦ ਹੈ, ਤੁਸੀਂ ਕਿਉਂ ਪੜ੍ਹਦੇ ਹੋ, ਬੰਦ ਕਰ ਦਿਓ।
ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਵਿਵਾਦ?
ਹਾਂ।
ਇੱਥੇ ਪੰਥਕ ਸਭਾ ਹੋਣੀ ਚਾਹੀਦੀ ਤੇ ਇਹਦੇ 'ਚ ਸਹੀ ਫੈਸਲਾ ਹੋਣਾ ਚਾਹੀਦਾ।
ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਵਿੱਚ ਇੱਥੇ ਦੋਹਰਾ ਵੀ ਪੜ੍ਹਿਆ ਜਾਂਦਾ ਸੀ, ਜੈਕਾਰਾ ਵੀ ਲੱਗਦਾ ਸੀ ਤੇ ਇੱਥੇ ਕਥਾ ਵੀ ਹੋਇਆ ਕਰਦੀ ਸੀ। ਇਹ ਅੰਗਰੇਜ਼ਾਂ ਨੇ ਬੰਦ ਕਰਾਈ।
ਠੀਕ ਹੈ।
ਤੇ ਅੱਜ ਤੀਕਰ ਬੰਦ ਹੈ। ਤੇ ਹੁਣ ਏਜੰਸੀ ਜਿਹੜੀ RSS ਜਿਹੜੀ ਰਲੀ ਹੋਈ ਹੈ, ਉਹ ਕਰ ਰਹੀ ਹੈ। ਤੇ ਇਹ ਪਿੰਡਾਂ ਦੇ ਵਿੱਚ, ਮੈਂ ਇੱਕ ਪਿੰਡ ਵਿੱਚ ਗਿਆ, ਹੁਣ ਵੀਰੋ ਦੱਸੋ, ਸੋਹਲਾ ਸਾਹਿਬ ਦੀ ਬਾਣੀ ਰਾਤ ਨੂੰ ਪੜ੍ਹਨੀ ਚਾਹੀਦੀ?
ਕੀਰਤਨ ਸੋਹਲਾ ਸਾਹਿਬ, ਹਾਂ।
ਹਾਂ, ਪੜ੍ਹਨੀ ਚਾਹੀਦੀ। ਤੇ ਜੇ ਗੁਰਦੁਆਰੇ 'ਚ ਹੀ ਬੰਦ ਹੋਈ ਹੋਵੇ ਤੇ ਫਿਰ ਕੀ ਕਰੋਗੇ? ਤੇ ਕਰਾਈ ਕਿਹਨਾਂ ਨੇ ਹੋਵੇ? ਸ਼੍ਰੋਮਣੀ ਕਮੇਟੀ ਨੇ, ਪ੍ਰਚਾਰਕਾਂ ਨੇ।
ਵੀ ਕੀਰਤਨ ਸੋਹਲਾ ਸਾਹਿਬ ਦੀ ਬਾਣੀ ਨਹੀਂ
ਪੜ੍ਹਨੀ? ਨਹੀਂ ਪੜ੍ਹਨੀ। ਆ ਮੈਂ ਚਾਰਾਂ ਪਿੰਡਾਂ, 20 ਪਿੰਡਾਂ 'ਚ ਲੜਾਈ ਲੈ ਕੇ ਆਇਆ। ਅੱਛਾ। ਉਹ ਕਹਿੰਦੇ ਸ਼੍ਰੋਮਣੀ ਕਮੇਟੀ ਵਾਲੇ ਬੰਦ ਕਰਾ ਗਏ।
ਕੋਈ ਨਾਮ ਨੂਮ ਪਤਾ ਉਹਨਾਂ ਨੇ ਕਿਹਨਾਂ ਨੇ ਕਰਾਈ?
ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਛੱਡੇ ਨੇ। ਆਹ ਦਰਸ਼ਨ ਮੋਠਾਂ ਵਾਲਾ ਮੇਨ ਇਹਨਾਂ ਦਾ ਹੈੱਡ ਹੈ।
ਅੱਛਾ।
ਆ ਜਾ ਕੇ ਪਤਾ ਤੂੰ ਚਲਾ ਜਾਵੀਂ ਇੱਥੋਂ।
ਚਲੋ, ਉਹ ਠੀਕ ਹੈ, ਕੋਈ ਗੱਲ ਨਹੀਂ। ਮੇਨ ਗੱਲ ਅੱਜ ਹੈਗੀ ਸੀਗੀ, ਇੱਕ ਇੰਟਰਵਿਊ ਆਉਂਦੀ ਆ ਪਰਦੀਪ ਕਲੇਰ ਦੀ। ਪਰਦੀਪ ਕਲੇਰ ਉਹ ਦੱਸਦੀ ਹੈ ਕਿ ਉਹੀ ਪਰਦੀਪ ਕਲੇਰ ਜਿਹੜਾ ਬਹੁਤ ਸਮਾਂ ਬੇਅਦਬੀ ਦੋਸ਼ਾਂ ਦੇ ਵਿੱਚ ਭਗੌੜਾ ਰਿਹਾ, ਉਹਨੇ ਦੱਸਿਆ ਕਿ ਮੈਂ ਤਾਂ ਕੋਠੀ ਦੇ ਵਿੱਚ ਰਹਿੰਦਾ ਸੀ, ਮੇਰੇ ਕੋਲ ਕੋਈ ਸੰਮਣ ਨਹੀਂ ਆਏ, ਕੋਈ ਪੁਲਿਸ ਵਾਲਾ ਨਹੀਂ ਆਇਆ, ਮੈਂ ਪੰਜਾਬ ਵੀ ਆਉਂਦਾ ਸੀ, ਹਰਿਆਣੇ 'ਚ ਵੀ ਆਉਂਦਾ ਸੀ ਤੇ ਬਾਏ ਏਅਰ ਵੀ ਸਫ਼ਰ ਕਰਦਾ ਰਿਹਾ। ਉਹਨੇ ਕੁਝ ਨਹੀਂ ਦੱਸਿਆ ਬਾਏ ਏਅਰ ਕਿੱਥੇ ਸਫ਼ਰ ਕੀਤਾ, ਪੰਜਾਬ, ਇੰਡੀਆ ਜਾਂ ਹੋਰ ਕਿੱਥੇ ਕਿੱਥੇ ਕਰਦਾ ਰਿਹਾ। ਪਰ ਉਹਦੀ ਇੱਕ ਇੰਟਰਵਿਊ ਨੇ ਬਹੁਤ ਸਾਰੇ ਸਵਾਲ ਚੱਕ ਕੇ ਰੱਖ ਦਿੱਤੇ ਨੇ, ਖਾਸ ਕਰਕੇ ਉਹਨਾਂ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਓਹਾ ਪਾਰਟੀ ਜਿਹੜੀ ਖੂਨ ਪਸੀਨਿਆਂ ਦੇ ਵਿੱਚੋਂ ਨਿਕਲੀ ਹੋਈ ਪੰਥ ਦੀ ਪਾਰਟੀ ਦਾ ਆਗੂ ਬਣਿਆ ਸੁਖਬੀਰ ਬਾਦਲ ਦੇ ਉੱਤੇ। ਸੁਖਬੀਰ ਬਾਦਲ ਦੇ ਉੱਤੇ ਸਵਾਲ ਚੱਕਣ ਤੋਂ ਬਾਅਦ ਇਹ ਚੀਜ਼ ਦਾ ਬਹੁਤ ਵੱਡਾ ਰੌਲਾ ਪੈਣਾ ਵੀ ਹੈ ਤੇ ਪੈ ਵੀ ਚੁੱਕਿਆ। ਉਸ ਤੋਂ ਪਹਿਲਾਂ ਬੰਦ ਲਿਫਾਫੇ ਵਾਲੀਆਂ ਗੱਲਾਂ ਚੱਲੀਆਂ, ਉਸ ਤੋਂ ਪਹਿਲਾਂ ਬਾਗੀ ਧੜਾ ਖੜਾ ਹੋ ਗਿਆ, ਆਪਸ ਦੇ ਵਿੱਚ ਦੋ ਫਾੜ ਹੋਈ ਪਾਰਟੀ, ਕੀ ਇਹ ਸਿਆਸੀ ਡਰਾਮਾ ਜਾਂ ਕੀ ਕੁਝ ਚੱਲ ਰਿਹਾ ਹੈ? ਪਰ ਇਹ ਇੰਟਰਵਿਊ ਨੇ ਕਈਆਂ ਦੇ ਜਿਹੜੇ ਆ ਉਹ ਪਰਦੇ ਚੱਕ ਕੇ ਰੱਖ ਦਿੱਤੇ ਨੇ ਕਿ ਫਲਾਨਾ ਫਲਾਨਾ ਬੰਦਾ ਇਸ ਚੀਜ਼ ਦੇ ਵਿੱਚ ਦੋਸ਼ੀ ਹੈ। ਤੁਸੀਂ ਵੀ, ਮੈਂ ਕਹੂੰਗਾ ਕਿ ਉਹ ਇੱਕ ਨਿੱਜੀ ਚੈਨਲ ਤੇ ਹੈ, ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ ਕਿੱਥੇ ਆ, ਉੱਥੇ ਇੱਕ ਇੰਟਰਵਿਊ ਪਈ ਹੋਈ ਆ, ਉਹਨੂੰ ਸੁਣ ਵੀ ਸਕਦੇ ਹੋ ਤੇ ਇਹ ਚੀਜ਼ ਦੀ ਜਾਂਚ ਪੜਤਾਲ ਵੀ ਹੋ ਸਕਦੀ ਹੈ। ਉਸ ਤੇ ਵਿਚਾਰ ਚਰਚਾ ਕੀਤੀ ਹੈ। ਸਾਡੇ ਨਾਲ ਗੁਰਚਰਨ ਸਿੰਘ ਗੱਟੀ ਮੌਜੂਦ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।